ਪਏ ਆ ਗਏ ਤੁਹਾਡੇ ਕਿੱਥੇ ਜਾਂਦੇ ਆ? ਅਸੀਂ ਛੋਟੇ ਕਿੱਥੇ ਆ?
ਹਾਂ
ਆਪਦੇ ਬੰਦੇ ਆ, ਕੋਈ ਗੱਲ ਨਹੀਂ ਕਰ ਲਾ। ਇਹ ਬਾਈ ਐਂ ਰਗੜਦੇ ਆ ਮੰਡੀ, ਇੱਥੇ ਸਾਢੇ ਨੌ ਸੌ ਦਾ ਦਿੰਦੇ ਆ ਬਾਈ ਪੈਕਟ, ਉੱਥੇ ਇੱਕ ਹਜ਼ਾਰ ਪੰਜਾਹ ਦਾ।
ਹਾਂ ਹਾਂ ਦੇਖ।
ਫਸਲ ਤੇ ਜਿਹੜੀ ਮਰਜ਼ੀ ਫਸਲ ਕਿਵੇਂ ਵੀ ਦਿੱਕਤ ਹੋਵੇ, ਆਪਾਂ ਉਹਨੂੰ ਦੇਖ ਕੇ ਪਹਿਲਾਂ ਚੰਗੀ ਤਰ੍ਹਾਂ ਫਿਰ ਅਸੀਂ ਦਵਾਈ ਦਿੰਦੇ ਹਾਂ, ਫੇਰ ਦਿੰਦੇ ਹਾਂ।
ਹੂੰ ਫੇਰ ਦਵਾਈ ਦਿੰਦੇ ਹੋ, ਐ ਨਹੀਂ ਹੈਗਾ ਵੀ ਝੋਲਾ ਭਰਤਾ ਬੰਦੇ ਦਾ ਉਹ ਕਰਤਾ।
ਉਹ ਨਹੀਂ ਹੈਗਾ ਜਿਵੇਂ ਝੋਲਾ, ਅੱਜ ਕੱਲ੍ਹ ਜਿਵੇਂ ਕਈ ਵੀਡੀਓ ਦੇਖਦੇ ਆ ਵੀ ਆਹ ਦਵਾਈ ਕੰਮ ਕਰੂ ਜੀ, ਆਹ ਭਰ ਕੇ ਤੋਰਤਾ, ਸਾਡੀ ਦਵਾਈ ਇਹਨੇ ਕੰਮ ਕਰਤਾ। ਆਪਾਂ ਪਹਿਲਾਂ ਪੂਰਾ ਦੇਖ ਕੇ ਆਵਾਂਗੇ, ਫਿਰ ਅਗਲੇ ਨੂੰ ਦਵਾਈ ਕਰਵਾਉਂਦੇ ਹਾਂ।
ਹੂੰ ਜਿਵੇਂ ਉਦੋਂ ਤੁਸੀਂ ਬਾਈ ਦੇ ਉਹਦੇ ਆਲੂ ਠੀਕ ਕੀਤੇ ਸੀ ਹਨਾ, ਜਿਹਦੇ ਆਲੂ ਰਾਜ ਰਾਜੀਏ ਪਿੰਡ ਦਾ ਬੰਦਾ ਸੀ ਬਾਈ, ਆਲੂ ਮਰਨ ਵਾਲੇ ਸੀ।
ਆਲੂ ਠੀਕ ਕੀਤੇ ਸੀਗੇ, ਹਾਂ ਹਾਂ, ਰਾਜੀਏ ਪਿੰਡ ਦੇ ਵਿੱਚ ਆਲੂ ਬਿਲਕੁਲ ਖਰਾਬ ਹੋ ਗਏ ਸੀ। ਉੱਥੇ ਆਪਾਂ ਇੱਕ ਦਵਾਈ ਲਿਖ ਕੇ ਆਏ ਸੀ ਵੀ ਇੱਕ ਵਾਰੀ ਇਹ ਸਪਰੇਅ ਕਰਦੇ, ਤੇਰੇ ਆਲੂ ਤੇਰੇ ਜਮਾ ਓਕੇ ਹੋ ਜਾਣ, ਬਾਉਣੇ ਪੈਣਗੇ, ਪਿੰਡ 'ਚ ਗੱਲਾਂ ਹੁੰਦੀਆਂ ਨੇ।
ਹੂੰ ਹਾਂ ਬੰਦਾ ਕਹਿੰਦਾ ਬਾਈ ਮੈਨੂੰ ਐਂ ਤੀ ਵੀ ਆਲੂ ਬਾਉਣੇ ਪੈਣਗੇ ਠੇਕੇ ਵਾਲੇ ਵਾਹਣ ਤੇ ਵੀ ਖਰਚਾ। ਹਾਂ, ਕਹਿੰਦਾ ਲੋਕ ਕਹਿੰਦੇ ਸੀ ਵੀ ਇਹ ਤਾਂ ਉਹੀ ਵਿੱਕੀ ਹੋਰੀ ਖਰਚਾ ਕਰਾਈ ਜਾਂਦੇ ਨੇ।
ਹਾਂ ਵੀ ਹਾਂ,
ਇਹਨੇ ਬਾਈ ਨੇ ਉਹਨੂੰ ਇੱਕ ਦਵਾਈ ਲਿਖ ਕੇ ਦਿੱਤੀ, ਬੰਦਾ ਕਹਿੰਦਾ ਬਾਈ ਮੇਰੇ ਆਲੂ ਪੰਜਾਹ ਤੋਂ ਸੱਤਰ ਪਰਸੈਂਟ ਠੀਕ ਹੋ ਗਏ।
ਵੀ ਜਿਹੜੀ ਸਾਡੀ ਜ਼ਿਮੀਂਦਾਰ ਦੀ ਫਸਲ ਵੇਚਦੀ ਹੈ ਆੜ੍ਹਤੀ, ਉਹਦਾ ਸਾਨੂੰ ਵਿਆਜ ਦਿੰਦੇ ਨਹੀਂ ਤੇ ਆਪਦੀ ਕਿਲੋ ਕਿਲੋ ਸਾਬਣ ਦਾ ਇਹ ਆਪਦਾ ਵਿਆਜ ਲਾ ਕੇ ਸਾਨੂੰ ਜਦੋਂ ਹਿਸਾਬ ਕਿਤਾਬ ਕਰ ਦਿੰਦੇ ਨੇ, ਸਾਰੀ ਰਕਮ ਸਾਡੀ ਵਿਆਜ 'ਚ ਉੱਡ ਜਾਂਦੀ ਹੈ।
ਹੂੰ ਆਪਦਾ ਵਿਆਜ ਲਾਉਂਦੇ। ਹਾਂ, ਸਹੀ ਗੱਲ ਹੈ, ਬਿਲਕੁਲ ਬਾਈ ਦੀ ਸਹੀ ਗੱਲ ਆ ਆਪਦੀ।
ਠੀਕ ਹੈ ਨਾ? ਵੀ ਚੱਲ ਠੀਕ ਹੈ, ਵੀ ਆਹ ਮੁੰਡਾ ਸਾਡਾ ਗਵਾਂਢੀ ਹੈ, ਇਹਨੇ ਦੁਕਾਨ ਆ ਕੇ ਲੌਂਗੋਵਾਲ ਤੋਂ ਕਰੀ ਆ, ਅਸੀਂ ਇਹਦੀ ਪੂਰੀ ਐਡ ਵੀ ਕਰਦੇ ਆ, ਇਹਦੀ ਪੂਰੀ ਸਪੋਰਟ ਵੀ ਕਰਦੇ ਆ, ਲੋਕਾਂ ਨੂੰ ਵੀ ਕਹਿਣਾ ਵੀ ਭਾਈ ਸਸਤੀ ਦਵਾਈ ਹੈ, ਵੀ ਬਾਜ਼ਾਰ ਮਾਰਕੀਟ ਦੇ ਨਾਲੋਂ ਘੱਟ ਤੋਂ ਘੱਟ ਸੱਤਰ ਪਰਸੈਂਟ ਦਵਾਈ ਸਾਡੇ ਲੋਕਾਂ ਨੂੰ ਸਸਤੀ ਮਿਲਦੀ ਹੈ।
ਹੂੰ
ਮੱਕੀ ਦਾ ਵੀ ਲਾ ਲਓ, ਅਸੀਂ ਪਾਇਨੀਅਰ ਦਾ ਲੈਣ ਗਏ, ਉਹ ਆਖਣਗੇ ਨਹੀਂ ਜੀ ਇਹ ਰਾਸੀ ਗੋਲਡ ਦਾ ਵਧੀਆ ਹੈ, ਫਲਾਨੇ ਦਾ ਵਧੀਆ ਹੈ। ਜਿਹੜਾ ਇੱਥੋਂ ਮਨ ਬਣਾ ਕੇ ਗਏ ਉਹ ਮਿਲਣ ਦੀ ਥਾਂ ਤੇ ਕਈ ਵਾਰ ਉੱਥੋਂ ਦੀ ਹੋਰ ਹੀ ਲਿਆਉਂਦੇ ਜੀ।
ਅੱਛਾ, ਵੀ ਉਹ ਕੁਛ ਹੋਰ ਹੀ ਗੱਡੇ ਨਾਲ ਕੱਟਾ ਗੱਡੇ ਨਾਲ ਕੱਟਾ ਬੰਨ ਦਿੰਦੇ ਆ।
ਵੀ ਉਹ ਜਚਾ ਦਿੰਦੇ ਆ ਜੀ, ਉਸ ਲੋਟ ਦਾ ਜਚਾ ਦਿੰਦੇ ਆ। ਇੱਥੇ ਇਹਨਾਂ ਤੋਂ ਜਿਹੜੀ ਚੀਜ਼ ਆ ਕੇ ਮੰਗਦੇ ਆ ਉਹੀ ਸਹੀ ਰੇਟ ਤੇ ਦਿੰਦੇ ਜੀ।
ਠੀਕ ਹੈ,
ਸ਼ਹਿਰ ਨਾਲੋਂ ਵੀਹ ਪੰਜਾਹ ਰੁਪਏ ਘੱਟ ਵੇਚ ਸਕਦੇ ਦੇਣ, ਵੱਧ ਨਹੀਂ ਹੁੰਦਾ ਜੀ। ਤੇ ਬਾਕੀ ਜਿਹੜੀ ਮੰਗਦੇ ਆ ਸਾਨੂੰ ਉਹੀ ਚੀਜ਼ ਮਿਲਦੀ ਜੀ।
ਠੀਕ ਹੈ। ਚੀਜ਼ ਬਾਈ ਮੱਕੀ ਦਾ ਬੀਜ ਹਰਾ ਹੋਰਾ ਵਧੀਆ ਹੋਇਆ, ਕਿਉਂ ਕਈ ਵਾਰ ਵੀਰ
ਪੂਰਾ ਵਧੀਆ, ਬਹੁਤ ਵਧੀਆ ਬਾਈ।
ਲਓ ਜੀ, ਲਓ ਵੀਰ ਜੀ, ਧੰਨਵਾਦ।
ਕਹਿ ਦੇਣ ਵੀ ਭਾਈ ਕੋਈ ਦੂਜਾ ਲੱਲਾ ਪੱਲਾ ਕਰਦਾ ਕੁਛ ਹੋਰ।
ਅਸੀਂ ਮੱਕੀ ਬੀਜਦੇ ਹਾਂ ਦਸ ਕਿੱਲੇ ਚਾਰ ਵਾਸਤੇ ਜੀ।
ਅੱਛਾ,
ਸਾਡੇ ਗੋਨਿਆਣੇ ਮੰਡੀ ਜਾਂ ਬਠਿੰਡੇ ਮੱਕੀ ਦਾ ਵੀ ਇੱਕ ਹਜ਼ਾਰ ਪੰਜਾਹ ਰੁਪਏ ਕੁਛ ਮਿਲਦਾ ਜੀ, ਚਾਰ ਕਿਲੋ ਵੀ।
ਹੂੰ ਕਿਹੜੀ ਕੰਪਨੀ ਦੇ ਲਏ ਸੀਗੇ?
ਰਾਸ਼ੀ ਅੱਧੀ ਦਿੱਤੀ ਜੀ।
ਠੀਕ ਹੈ,
ਅਸੀਂ ਇੱਥੋਂ ਇੱਥੋਂ ਲੈ ਕੇ ਗਏ ਜੀ, ਇੱਥੋਂ ਘੱਟੋ ਘੱਟ ਸਾਨੂੰ ਸਾਢੇ ਨੌ ਸੌ ਦਾ ਮਿਲਦਾ ਜੀ।
ਵੀ ਸੌ ਰੁਪਏ ਨਾਲ ਤਾਂ ਸਸਤਾ ਪੈ ਗਿਆ ਨਾ ਉੱਥੇ ਸ਼ਹਿਰ ਜਾਣ ਦੀ ਨਾ ਭਕਾਈ ਬਚ ਗਈ।
ਸੋ ਬੱਟਾ ਪੈਂਦਾ ਜੀ। ਹਾਂ ਜੀ, ਨਾਲੇ ਸਾਡੀ ਭਕਾਈ ਬਚ ਗਈ ਜੀ। ਨਾਲੇ ਪਿੰਡ ਪਿੰਡ ਦਾ ਪਿੰਡ ਦੁਕਾਨ ਹੈ ਜੀ, ਭਾਈ ਸ਼ਾਮ ਨੂੰ ਆ ਕੇ ਸਵੇਰੇ ਆ ਜੀ, ਉਹ ਮਰਜ਼ੀ ਲੈ ਜਾ ਸਕਦੇ।
ਠੀਕ ਹੈ। ਕਿਵੇਂ ਜਿਹੜੀ ਇਹ ਮੁੰਡੇ ਲੌਂਗੋਵਾਲ ਵਾਲਿਆਂ ਨੇ ਦੁਕਾਨ ਕੀਤੀ ਹੈ ਜੀ, ਇਹਦਾ ਫਾਇਦਾ ਪੂਰਾ?
ਇਹ ਸਾਡੇ ਪਿੰਡ ਦੇ ਵਿੱਚ ਪਹਿਲਾ ਨੰਬਰ ਇਹਨਾਂ ਨੇ ਖੱਟਿਆ, ਜਿਹੜਾ ਇਹ ਕੰਮ ਨੂੰ ਵਧਾਇਆ।
ਠੀਕ ਹੈ,
ਬਹੁਤ ਵਧੀਆ ਦਵਾਈ ਲਿਆਂਦੀ, ਅਸੀਂ ਤੇ ਇਹਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਅਸੀਂ।
ਠੀਕ ਹੈ। ਕਿਵੇਂ ਦਵਾਈ ਨੇ ਕੰਮ ਕਰਿਆ ਪੂਰਾ?
ਹਾਂ ਜੀ, ਪੂਰਾ ਕਰਿਆ ਜੀ।
ਐਂ ਤਾਂ ਨਹੀਂ ਹੈਗਾ ਵਿੱਚ ਕਹਿੰਦੇ ਨੇ ਵੀ ਜਿਹੜੇ ਸਸਤੀਆਂ ਦਵਾਈਆਂ ਦਿੰਦੇ ਨੇ ਵੀ ਇਹਦਾ ਨਕਲੀ ਦਿੰਦੇ ਨੇ, ਉਹ ਦਿੰਦੇ ਆ।
ਹੂੰ। ਨਹੀਂ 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 ਜੀ, ਨਹੀਂ ਨਹੀਂ, ਬਿਲਕੁਲ ਸਹੀ ਹੈ ਜੀ, ਬਿਲਕੁਲ।
ਜਿਵੇਂ ਤੁਸੀਂ ਪਹਿਲਾਂ ਕਿਤੋਂ ਲੈਂਦੇ ਸੀ, ਉੱਥੇ ਨਾਲੋਂ ਫਰਕ ਮਿਲ ਗਿਆ ਉਰੇ?
ਜਿੱਥੋਂ ਪਹਿਲਾਂ ਕਿਤੋਂ ਲੈਂਦੇ ਸੀ ਮੰਨ ਲਓ ਕਿਤੋਂ ਵੀ, ਉੱਥੇ ਨਾਲੋਂ ਉਰੇ ਤੁਹਾਨੂੰ ਰੇਟ 'ਚ ਫਰਕ ਲੱਗਿਆ?
ਹਾਂਜੀ। ਲੱਗਿਆ ਜੀ, ਹਾਂਜੀ।
ਠੀਕ। ਅੱਛਾ, ਕਿਵੇਂ ਆ ਫਿਰ ਇਹਦੇ ਦਵਾਈ ਦਵਾਈ ਦਾ ਰੇਟ ਠੀਕ ਦੀ?
ਬਾਈ ਮਹਾ ਬਾਈ ਬਾਹਲਾ ਫਰਕ ਆ ਯਾਰ, ਉਹਨੇ ਆ ਤੇਲ ਹੀ ਮੱਚ ਜਾਂਦਾ ਜਿੰਨੇ ਦੀ ਦਵਾਈ ਆਉਂਦੀ ਆ। ਉਹ ਕਲਮ ਚ ਮਾਰਦੇ ਆ ਬਾਈ, ਤੈਨੂੰ ਪਤਾ।
ਹਾਂ, ਕਲਮ 'ਚ ਮਾਰਦੇ ਆ, ਸਹੀ ਗੱਲ ਹੈ।
ਅਗਲਾ ਕਹਿੰਦਾ ਉਧਾਰ ਕਰ ਲਓ ਜਦੋਂ ਪੈਸੇ ਆ ਗਏ, ਤੁਹਾਡੇ ਕਿੱਥੇ ਜਾਂਦੇ ਆ? ਸੇਠ ਹੋਰੀ ਕਹਿੰਦਾ
ਹਾਂ
ਛੋਟੇ ਕਿੱਥੇ ਆ?
ਤੇ ਆਪਦੇ ਬੰਦੇ ਆ, ਕੋਈ ਗੱਲ ਨਹੀਂ ਕਰ ਲਾਂਗੇ।
ਹਾਂ
ਇਹ ਬਾਈ ਐਂ ਰਗੜਦੇ ਆ ਮੰਡੀ, ਇੱਥੇ ਸਾਢੇ ਨੌ ਸੌ ਦਾ ਦਿੰਦੇ ਆ ਬਾਈ ਪੈਕਟ, ਉੱਥੇ ਇੱਕ ਹਜ਼ਾਰ ਪੰਜਾਹ ਦਾ।
ਹਾਂ ਦੇਖ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਸਾਰੇ ਵੀਰਾਂ ਨੂੰ ਪਤਾ ਹੈ ਵੀ ਲੌਂਗੋਵਾਲ ਦੇ ਵਿੱਚ ਨਗਦ ਦਵਾਈਆਂ ਨੂੰ ਲੌਂਗੋਵਾਲ ਮਸ਼ਹੂਰ ਆ, ਹਨਾ। ਤੇ ਉੱਥੇ ਬਾਈ ਜੱਗੇ ਦੀ ਦੁਕਾਨ ਆ, ਜਿਹਦੀ ਆਪਾਂ ਵੀਡੀਓ ਪਾਉਣੇ ਹੁੰਦੇ ਆ, ਧੰਨ ਧੰਨ ਬਾਬੇ ਭਾਣੇ ਵਾਲੇ ਪੈਸਟੀਸਾਈਡ। ਤਾਂ ਜੱਗੇ ਵੀਰ ਕੋਲੇ ਬਾਈ ਬਠਿੰਡੇ ਵਾਲੇ ਪਿੰਡ ਹੋ ਗਏ, ਮੁਕਤਸਰ ਵਾਲੇ ਹੋ ਗਏ, ਅਬੋਹਰ ਵਾਲੇ ਹੋ ਗਏ, ਜਾਂ ਇੱਧਰੋਂ ਫਿਰੋਜ਼ਪੁਰ ਵਾਲਾ ਏਰੀਆ, ਇਹ ਬੰਦੇ ਕਹਿੰਦੇ ਵੀ ਸਾਨੂੰ ਬਾਈ ਦੂਰ ਵਾਲਾ ਪੈ ਜਾਂਦਾ।
ਤੇ ਕੁਛ ਜਿਹੜੇ ਆਪਾਂ ਪਿੰਡ 'ਚ ਖੜੇ ਆ ਬਠਿੰਡੇ ਦੇ ਜਮਾਂ ਨਾਲ ਆ ਗਿੱਲ ਪੱਤੀ। ਜਦੋਂ ਬਠਿੰਡੇ ਤੋਂ ਗੋਨਿਆਣੇ ਨੂੰ ਜਾਂਦੇ ਆ ਤਾਂ ਦੋ ਕੁ ਕਿਲੋਮੀਟਰ ਅੱਗੇ ਆ ਕੇ ਸੱਜੇ ਹੱਥ ਰੋਡ ਤੋਂ ਹਟ ਕੇ ਬਾਈ ਹੋਰੇ ਲੈ ਕੇ ਆਏ ਨੇ ਬੰਦੇ ਨੂੰ ਸਪੈਸ਼ਲ ਲੌਂਗੋਵਾਲ ਤੋਂ। ਕਹਿੰਦੇ ਬਾਈ ਤੁਸੀਂ ਨਗਦ ਦਵਾਈਆਂ ਵੇਚਦੇ ਹੋ, ਸਾਡੇ ਪਿੰਡ ਆਓ। ਤੇ ਇੱਥੇ ਆ ਕੇ ਬਾਈਆਂ ਨੇ ਇੰਡੀਅਨ ਸੇਲਜ਼ ਕਾਰਪੋਰੇਸ਼ਨ ਦੇ ਨਾਂ ਤੇ ਲੌਂਗੋਵਾਲ ਵਾਲਿਆਂ ਦਾ ਮਸ਼ਹੂਰ ਕੈਸ਼ ਕਾਊਂਟਰ, ਸਾਡੀ ਦੁਕਾਨ ਤੇ ਹਰ ਦਵਾਈ ਪ੍ਰਿੰਟ ਰੇਟ ਤੋਂ ਤੀਹ ਪਰਸੈਂਟ ਤੋਂ ਅੱਸੀ ਪਰਸੈਂਟ ਤੱਕ ਸਸਤੀ ਮਿਲਦੀ ਹੈ, ਗਿੱਲ ਪੱਤੀ ਬਠਿੰਡਾ। ਆ ਜਾਓ ਬਾਈ, ਹੁਣ ਤੁਹਾਨੂੰ ਦਿਖਾਉਣੇ ਆ ਅੱਗੇ। ਤੇ ਇੱਥੇ ਪਿੰਡ ਦੇ ਵਿੱਚ ਜਦੋਂ ਸਬਜ਼ੀ ਲੱਗਦੀ ਹੈ ਤਾਂ ਇਹਨਾਂ ਨੂੰ ਇੱਥੋਂ ਬਾਈ ਲੌਂਗੋਵਾਲ ਜਾਣਾ ਪੈਂਦਾ। ਕਿਉਂ? ਕਹਿੰਦੇ ਜੇ ਅਸੀਂ ਕਿਸੇ ਲੋਕਲ ਦੁਕਾਨਦਾਰਾਂ ਤੋਂ ਲੈਂਦੇ ਤਾਂ ਬਾਹਲੀ ਜ਼ਿਆਦਾ ਆਪਾਂ ਕਹਿ ਦਈਏ ਭਰਾਵੋ ਵੀ ਲੁੱਟ ਹੁੰਦੀ ਹੈਗੀ, ਹਨਾ। ਤੇ ਆਪਣੇ ਨਾਲ ਵੀਰ ਬੈਠਾ ਬਾਈ ਵਿੱਕੀ, ਜਿਹੜਾ ਲੌਂਗੋਵਾਲ ਤੋਂ ਆਉਂਦਾ ਇੱਥੇ ਸਪੈਸ਼ਲ। ਵਿੱਕੀ ਬਾਈ, ਹੋਰ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਹਾਂ, ਸਾਰਿਆਂ ਨੂੰ ਜਮਾ ਜਮਾ ਚੜ੍ਹਦੀ ਕਲਾ, ਮਹਾਰਾਜ ਸਭ ਨੂੰ ਵਧਾਵੇ।
ਚੜ੍ਹਦੀ ਕਲਾ ਬਾਈ। ਪਹਿਲਾਂ ਤਾਂ ਵਧਾਈਆਂ ਬਾਈ ਤੁਹਾਨੂੰ ਇੱਥੇ ਨਵੇਂ ਕਾਊਂਟਰ ਦੀਆਂ।
ਹਾਂਜੀ ਹਾਂਜੀ।
ਤੇ ਕਿਵੇਂ ਚੱਲਦਾ ਬਾਈ ਕੰਮਕਾਰ ਆ?
ਕੰਮ ਵੀਰੇ ਪੂਰਾ ਵਧੀਆ ਚੱਲਿਆ, ਪੂਰਾ ਟੌਪ ਦਾ ਕੰਮ ਚੱਲਿਆ।
ਠੀਕ ਹੈ।
ਜਿਹੜੇ ਜ਼ਿਮੀਂਦਾਰਾਂ ਨੂੰ ਐਡੀ ਦੂਰ ਜਾਣਾ ਪੈਂਦਾ ਸੀ ਲੌਂਗੋਵਾਲ, ਉਹ ਬੰਦੇ ਕਹਿੰਦੇ ਸੀ ਵੀ ਯਾਰ ਇੱਕ ਕਾਊਂਟਰ ਜੇ ਇੱਧਰ ਲੱਗ ਜੇ ਲੌਂਗੋਵਾਲ ਵਾਲਿਆਂ ਦਾ।
ਹੂੰ, ਠੀਕ ਹੈ। ਹਾਂ,
ਮੈਂ ਕਿਹਾ ਜੀ ਕੋਈ ਗੱਲ ਨਹੀਂ, ਆਪਾਂ ਕਾਊਂਟਰ ਲਾਵਾਂਗੇ। ਤੇ ਜਿੰਨੇ ਕਿਸਾਨ ਵੀਰ ਨੇ ਆਪਾਂ ਉਹਨਾਂ ਦੀ ਪੂਰੀ ਫੁੱਲ ਸੇਵਾ ਕੀਤੀ ਆ। ਪ੍ਰੋਡਕਟ ਪੂਰੇ ਐ ਮੰਨ ਕੇ ਚੱਲੋ ਵੀ ਪੂਰੇ ਵਧੀਆ ਦਿੱਤੇ ਨੇ।
ਠੀਕ ਆ ਬਾਈ, ਠੀਕ ਆ ਬਾਈ।
ਸਬਜ਼ੀ ਜਿੰਨੇ ਬੰਦੇ ਲਾਉਂਦੇ ਨੇ ਵਧੀਆ, ਐ ਮੰਨੋ ਜਿਹਨੂੰ ਇੱਕ ਇੱਕ ਵਾਰੀ ਦਵਾਈ ਕਰਾਈ ਬੰਦਾ ਮੰਨ ਗਿਆ, ਕਹਿੰਦਾ ਪੱਕੇ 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 ਬਿੱਲ ਤੇ ਦੇ ਰਹੇ ਆ ਵੀਰੇ ਸਾਰਾ ਕੁਝ, ਐ ਮੰਨ ਕੇ ਚਲੋ ਵੀ ਪੂਰੀ ਚੀਜ਼ ਵਧੀਆ ਕੁਆਲਿਟੀ ਵਾਲੀ ਦੇ ਰਿਹਾ।
ਹੂੰ, ਠੀਕ ਹੈ। ਪੱਕਾ ਪੱਕੇ ਬਿੱਲ ਤੇ ਦਿੰਦੇ ਹੋ ਬਾਈ, ਬਿੱਲ ਕੱਟ ਕੇ ਦਿੰਦੇ ਹੋ? ਠੀਕ ਹੈ, ਠੀਕ ਆ ਬਾਈ।
ਜਿੰਨੇ ਬ੍ਰਾਂਡ ਲੱਗੇ ਨੇ ਟੋਟਲੀ ਬ੍ਰਾਂਡ ਨੇ।
ਹੂੰ, ਜਿਵੇਂ ਆਹ ਬਾਈ ਸਾਰਾ ਜ਼ੂਮ ਕਰਕੇ ਦਿਖਾ ਦੇ ਭਰਾਵਾ, ਤੇ ਸਾਰੇ ਲਵੇ ਕਰਕੇ ਨਾ ਬਾਈ ਤੁਹਾਨੂੰ ਦਿਖਾ ਦਈਏ ਵੀ ਜਿੰਨਾ ਮੱਕੀ ਦੇ ਸਪਰੇਹਾਂ ਸਪਰੂਹਾਂ ਹੁੰਦੀਆਂ ਨੇ, ਜਿਵੇਂ ਕਹਿ ਦਈਏ ਬਾਈ ਉਹ ਜਿਹੜੀ ਟੈਂਬੋ ਦਵਾਈ ਪਈ ਆ, ਉਹ ਕਿਹੜੀ ਉਹ ਕਿਹੜੀ ਦਵਾਈ ਆ ਬਾਈ?
ਹਾਂ, ਉਹ ਸਾਰਾ ਜੋ ਹਾਂ ਉਹ ਵੀਰੇ ਜਿਵੇਂ ਮੰਨ ਲਓ ਮੱਕੀ ਦੇ ਵਿੱਚ ਕੋਈ ਵੀ ਕੱਖ ਹਰਾ ਹੋ ਗਿਆ, ਹਰਾ ਹੋਣ ਤੋਂ ਬਾਅਦ ਵੀ ਜਿਵੇਂ ਪੂਰੇ ਹਰੇ ਹੋ ਗਏ ਕੱਖ, ਇਹਦੇ ਨਾਲ ਇਕੱਲੀ ਮੈਂ ਐਟਰਾਜਨ ਲਾਉਣੀ ਪਊਗੀ, ਬਾਕੀ ਸਾਰੇ ਜਿੰਨੇ ਕੱਖ ਜਿਹੇ ਵੀ ਤਰ੍ਹਾਂ ਦੇ ਨੇ ਸਾਰੇ ਮਚਾ ਦੂਗੀ, ਇਕੱਲੀ ਮੱਕੀ ਰਹਿ ਜੂਗੀ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂ,
ਤੇ ਇੱਥੇ ਆਪਣੇ ਕੋਲੇ ਭਰਾਵੋ ਤੁਸੀਂ ਬਾਈ ਹੋਰਾਂ ਕੋਲੇ ਦੇਖ ਲਓ, ਜਿਵੇਂ ਮੂੰਗੀ ਦੇ ਬੀਜ ਹੋ ਗਏ।
ਮੂੰਗੀ ਦੇ ਬਾਂਸੀ ਗੋਲਡ ਹੋ ਗਿਆ, ਮਾਡਰਨ ਦੀ ਬਾਂਸੀ ਗੋਲਡ ਹੋ ਗਈ, ਅਡਵਾਂਟਾ ਦੀ ਕਹਿੰਦੇ ਨੇ ਜਵਾਰ ਹੈ, ਸ਼੍ਰੀ ਰਾਮ ਦੀ ਹੈ, ਸਜੈਂਟਾ ਸਤੱਤਰ ਪੰਜਾਹ ਗਈ, ਸੈਰਾ ਇਹਦੀ ਰਾਸੀ ਦੀ ਹੈ ਵੀ ਵੀਰੇ।
ਠੀਕ ਹੈ, ਬਿਲਕੁਲ। ਹੂੰ, ਸਿੰਜੈਂਟਾ ਦੀ, ਹਾਂ, ਠੀਕ ਠੀਕ ਹੈ।
ਹਾਂ, ਦੋ ਸੌ ਚਾਰ ਤੇ ਆ ਵਾਈਟ।
ਤੇ ਆ ਸ਼ਕਤੀਮਾਨ ਦਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਇੱਥੇ ਕੋਲੇ ਜਿਵੇਂ ਯੂਰੀਆ ਵਗੈਰਾ ਸਾਰਾ ਕੁਝ, ਡੀਏਪੀ ਵਗੈਰਾ ਸਾਰਾ ਕੁਝ ਮਿਲਦਾ?
ਤੀਹ ਤੇਤੀ ਪਈ ਆ। ਸਭ ਸਭ ਕੁਛ। ਬਾਕੀ ਕਿਸਾਨ ਵੀਰਾਂ ਨੂੰ ਪੁੱਛ ਲਓ ਵੀ ਮਿਲਿਆ।
ਠੀਕ ਆ। ਹਾਂ, ਬਾਈ ਹੋਰਾਂ ਨਾਲ ਕਰਦੇ ਆਂਗੇ ਆਪਾਂ ਗੱਲਬਾਤ, ਇਸ ਪਿੰਡ ਦੇ ਨੇ।
ਹਾਂ, ਖੁਸ਼ ਨੇ। ਹਾਂ ਹਾਂ, ਵੀ ਮਿਲਿਆ ਜੀ।
ਬਿਲਕੁਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਤੁਹਾਡੇ ਪਿੰਡ 'ਚ ਬੰਦਿਆਂ ਨੇ ਲੌਂਗੋਵਾਲ ਤੋਂ ਆ ਕੇ ਸਪੈਸ਼ਲ ਦੁਕਾਨ ਖੋਲੀ ਆ, ਕਹਿੰਦੇ ਵੀ ਆਪਾਂ ਬੰਦਿਆਂ ਨੂੰ ਫਾਇਦਾ ਕਰਨਾ, ਤੁਹਾਨੂੰ ਫਾਇਦਾ ਹੈ ਇਸ ਦੁਕਾਨ ਦਾ ਜਾਂ ਕਿਵੇਂ ਹੈ?
ਫਾਇਦਾ ਹੀ ਹੈ ਬਾਈ, ਤੈਨੂੰ ਮੈਂ ਸੌ- ਸੌਖੀ ਚੀਜ਼ ਮਿਲ ਜਾਂਦੀ ਹੈ।
ਠੀਕ ਹੈ।
ਹਾਂਜੀ।
ਰੇਟ ਜਿਹੜਾ ਲੌਂਗੋਵਾਲ ਮਿਲਦਾ ਸੀ ਉਹੀ ਰੇਟ ਲਾਉਂਦੇ ਆ?
ਨਹੀਂ, ਕੋਈ ਲੈਸ ਕਰਕੇ ਲਾਉਂਦੇ ਥੋੜ੍ਹਾ ਜਿਹਾ ਇਹ ਤੀਹ ਤੋਂ ਅੱਸੀ ਪਰਸੈਂਟ।
ਠੀਕ ਹੈ, ਠੀਕ ਹੈ। ਆਹ ਬਾਈ ਕਹਿੰਦਾ ਜਿਵੇਂ ਲੌਂਗੋਵਾਲ ਇਹਨਾਂ ਦੀ ਦੁਕਾਨ ਆ ਗਈ ਜਿੱਥੇ ਇਹ ਤੀਹ ਤੋਂ ਅੱਸੀ ਪਰਸੈਂਟ ਮਤਲਬ ਪ੍ਰਿੰਟ ਰੇਟ ਤੋਂ ਦਵਾਈਆਂ ਸਸਤੀਆਂ ਦਿੰਦੇ ਨੇ, ਵੀ ਤੁਹਾਨੂੰ ਉਰੇ ਵੀ ਦਵਾਈ ਸਸਤੀ ਮਿਲ ਰਹੀ ਹੈ?
ਬਾਕੀ ਯੂਰੀਆ ਮਿਲਦੀ। ਹਾਂ ਹਾਂ ਹਾਂਜੀ। ਹਾਂਜੀ ਹਾਂਜੀ।
ਹਾਂ, ਸਸਤੀ ਮਿਲਦੀ ਹੈ ਬਾਈ।
ਵੀ ਤੁਹਾਨੂੰ ਫਾਇਦਾ ਮਹਿਸੂਸ ਕਰਦੇ ਹੋ?
ਹਾਂ ਹਾਂ ਜੀ ਹਾਂ, ਬਾਕੀ ਨਾਂ ਬਹੁਤ ਹੈ ਇਹਨਾਂ ਦਾ ਬਾਈ, ਲੌਂਗੋਵਾਲ ਦਾ ਨਾਂ ਬਹੁਤ ਹੈ।
ਠੀਕ ਆ, ਤੇ ਠੀਕ ਆ ਬਾਈ, ਨਾ ਬਹੁਤਾ ਬਿਲਕੁਲ ਭਰਾਵੋ, ਆਪਾਂ ਹੀ ਵੀਡੀਓ ਪਾਈਆਂ ਨੇ ਤੇ ਸੋ ਤੁਸੀਂ ਸਾਰੇ ਭਰਾ ਤਾਂ ਕਰਕੇ ਪਿਆਰ ਦਿੰਦੇ ਹੋ ਹਨਾ।
ਹਾਂ ਹਾਂ ਹਾਂ। ਹੂੰ ਹੂੰ।
ਹੋਰ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਤੁਸੀਂ ਕਿੰਨੀ ਸਬਜ਼ੀ ਲਾਈ ਵੀ ਆ?
ਸੋਚ ਪੰਜ ਕਿੱਲੇ ਲਾਈ ਹੈ ਜੀ।
ਪੰਜ ਕਿੱਲੇ।
ਹਾਂਜੀ, ਇੱਥੋਂ ਲੈ ਗਏ ਨੇ ਜੀ।
ਤੇ ਦਵਾਈਆਂ ਫਿਰ ਕਿੱਥੋਂ ਲੈ ਕੇ ਗਏ ਹੋ?
ਹਾਂ ਹਾਂਜੀ।
ਇਹਨਾਂ ਤੋਂ ਲੈਤੀਆਂ ਨੇ। ਤੇ ਕਿਵੇਂ ਦਵਾਈ ਨੇ ਕੰਮ ਕਰਿਆ ਪੂਰਾ?
ਹਾਂ ਜੀ, ਪੂਰਾ ਕਰਿਆ ਜੀ।
ਐਂ ਤਾਂ ਨਹੀਂ ਹੈਗਾ ਵਿੱਚ ਕਹਿੰਦੇ ਨੇ ਵੀ ਜਿਹੜੇ ਸਸਤੀਆਂ ਦਵਾਈਆਂ ਦਿੰਦੇ ਨੇ ਵੀ ਇਹਦਾ ਨਕਲੀ ਦਿੰਦੇ ਨੇ, ਉਹ ਦਿੰਦੇ ਆ।
ਨਹੀਂ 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 ਬਿਲਕੁਲ ਸਹੀ ਹੈ ਜੀ, ਬਿਲਕੁਲ।
ਜਿਵੇਂ ਤੁਸੀਂ ਪਹਿਲਾਂ ਕਿਤੋਂ ਲੈਂਦੇ ਸੀ, ਉੱਥੇ ਨਾਲੋਂ ਫਰਕ ਹੈਗਾ ਉਰੇ?
ਜਿੱਥੋਂ ਪਹਿਲਾਂ ਕਿਤੋਂ ਲੈਂਦੇ ਸੀ ਮੰਨ ਲਓ ਕਿਤੋਂ ਵੀ, ਉੱਥੇ ਨਾਲੋਂ ਉਰੇ ਤੁਹਾਨੂੰ ਰੇਟ 'ਚ ਫਰਕ ਲੱਗਿਆ?
ਹਾਂਜੀ। ਲੱਗਿਆ ਜੀ, ਹਾਂਜੀ।
ਠੀਕ ਹੈ, ਵੀ ਮਨ ਖੁਸ਼ ਆ ਪੂਰਾ?
ਹਾਂਜੀ। ਹਾਂਜੀ, ਹਾਂ, ਖੁਸ਼ ਹੈ ਜੀ, ਹਾਂ।
ਠੀਕ ਹੈ, ਆਹੀ ਪਿੰਡ ਆ ਨਾ ਆਪਣਾ?
ਹਾਂ, ਹਾਂਜੀ ਹਾਂਜੀ।
ਠੀਕ ਆ ਬਾਈ, ਬਿਲਕੁਲ। ਆਹ ਦੇਖ ਲਓ ਭਰਾਵੋ, ਨਾਲ ਦੂਜੇ ਸਾਰੇ ਬਾਈ ਬੈਠੇ ਨੇ, ਆਪਾਂ ਪੁੱਛ ਦਿਆਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਜਿਹੜੀ ਇਹ ਮੁੰਡੇ ਲੌਂਗੋਵਾਲ ਵਾਲਿਆਂ ਨੇ ਦੁਕਾਨ ਕੀਤੀ ਹੈ ਜੀ, ਇਹਦਾ ਫਾਇਦਾ ਪੂਰਾ?
ਇਹ ਸਾਡੇ ਪਿੰਡ ਦੇ ਵਿੱਚ ਪਹਿਲਾ ਨੰਬਰ ਇਹਨਾਂ ਨੇ ਖੱਟਿਆ, ਜਿਹੜਾ ਇਹ ਕੰਮ ਨੂੰ ਵਧਾਇਆ।
ਠੀਕ ਹੈ,
ਬਹੁਤ ਵਧੀਆ ਦਵਾਈ ਲਿਆਂਦੀ, ਅਸੀਂ ਤੇ ਇਹਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਅਸੀਂ ਹੋਰ ਵੀ ਪਿੰਡਾਂ ਨੂੰ ਹਦਾਇਤ ਕਰਦੇ ਹਾਂ ਵੀ ਸਾਡੀ ਇੱਥੇ ਆਓ ਤੇ ਦੁਕਾਨ 'ਤੇ ਆ ਕੇ ਦਵਾਈ ਦਾ ਲਾਭ ਖੱਟੋ।
ਠੀਕ ਹੈ, ਹੂੰ, ਬਿਲਕੁਲ,
ਬਹੁਤ ਸਬਜ਼ੀ ਦਾ ਕੋਈ ਵੀ ਚੀਜ਼ ਹੈ, ਨਰਮਾ ਲੈ ਲਓ, ਕਪਾਹ ਲੈ ਲਓ, ਪਰ ਸਾਡੇ ਵੱਲੋਂ ਤਾਂ ਇਹ ਬਹੁਤ ਵਧੀਆ ਚੀਜ਼ ਇਹਨਾਂ ਨੇ।
ਹੂੰ, ਵਧੀਆ, ਠੀਕ ਹੈ।
ਹਾਂਜੀ, ਬਹੁਤ।
ਵੀ ਨਹੀਂ ਐਵੇਂ ਲੁੱਟ ਹੋਈ ਜਾਂਦੀ ਹੈ ਆਧਾਰ ਦੇ ਵਿੱਚ।
ਹਾਂ, ਐਵੇਂ ਸ਼ਹਿਰਾਂ 'ਚ ਜਾਂਦੇ ਸੀ, ਉੱਥੇ ਕੋਈ ਦਵਾਈ ਚੱਜ ਦੀ ਨਾ ਮਿਲੇ ਨਾ ਕਰੇ ਨਾ।
ਹੂੰ, ਨਾ ਕੋਈ ਪੁੱਛ ਗਿੱਛ ਹੁੰਦੀ, ਨਾ ਕੋਈ ਸ਼ਿਕਾਇਤ ਹੁੰਦੀ, ਉਰੋਂ ਆ ਕੇ ਚਾਹੇ ਅੱਧੀ ਰਾਤ ਨੂੰ ਜੀ।
ਅਸੀਂ ਇਹਦਾ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਕਦ ਕਦੋਂ ਵੀ।
ਬਿਲਕੁਲ। ਯੂਰੀਆ ਡੀਏਪੀ ਮਿਲਦਾ ਸਾਰਾ ਕੁਛ?
ਹਾਂਜੀ, ਸਭ ਕੁਝ ਮਿਲਦਾ ਇੱਥੋਂ, ਜੋ ਕੁਛ, ਹਾਂਜੀ, ਜੋ ਕੁਛ ਵੀ, ਹਾਂ, ਖੁਸ਼ ਹੁੰਦਾ ਜੀ।
ਠੀਕ ਹੈ, ਚਿੱਤ ਖੋਸਾ ਪੂਰਾ। ਵਾਹ ਜੀ ਵਾਹ, ਸਵਾਦ ਆ ਗਿਆ।
ਕਿਰਾਇਆ ਲਾ ਕੇ ਜਾਣ ਨਾਲੋਂ ਬੜਾ ਵਧੀਆ ਆਨੰਦ ਆਉਂਦਾ ਜੀ। ਇੱਥੇ ਤਾਂ ਸਾਡਾ ਸਮਝੋ ਇੰਨੀ ਵਧੀਆ ਦੁਕਾਨਦਾਰੀ ਇਹਨਾਂ ਨੇ ਖੋਲ੍ਹੀ ਹੈ, ਮੈਂ ਕਹਿੰਦਾ ਅਸੀਂ ਕਹਿ ਨਹੀਂ ਸਕਦੇ।
ਹਾਂ, ਹੂੰ, ਵਧੀਆ ਲੱਗਿਆ ਪੂਰਾ।
ਹਾਂ ਹਾਂਜੀ।
ਨਹੀਂ ਬਿਲਕੁਲ ਜੀ, ਬਿਲਕੁਲ। ਆਹ ਵੀਰ ਬੈਠਾ ਆਪਣੇ ਨਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਕਿਵੇਂ ਆ ਮੁੰਡਿਆਂ ਦਾ ਕੰਮ? ਜਿਵੇਂ ਅੱਜ ਕੱਲ੍ਹ ਨਵੇਂ ਮੁੰਡਿਆਂ ਨੂੰ ਤਾਂ ਚਲੋ ਦਵਾਈਆਂ ਬਾਰੇ ਨੌਲੇਜ ਹੁੰਦੀ ਆ ਹਨਾ, ਵੀ ਆਹ ਕੰਪਨੀ ਦੀ ਆ, ਆਹ ਗਈ, ਕਿਵੇਂ ਵਧੀਆ ਕੰਪਨੀ ਦੀ ਦਵਾਈ?
ਬੜਾ ਸੌਖਾ ਪੂਰਾ ਬਈ, ਇੱਥੇ ਘਰੋਂ ਉੱਠ ਕੇ ਦਵਾਈ ਲੈ ਲੱਗੇ, ਮੰਡੀ ਆ ਬਠਿੰਡੇ ਆ, ਉਹਨਾਂ ਤੇਲ ਮਚਾਉਂਦੇ ਬਈ।
ਹੂੰ,
ਹੁਣ ਵਧੀਆ ਇੱਥੋਂ ਚੱਪਰ ਕੇ ਆ ਕੇ ਸਪਰੇਅ ਲੈ ਇਹਨੇ ਚੰਗੀਆਂ ਪੂਰੀ ਵਧੀਆ ਮਿਲਦੀ ਹੈ ਬਈ।
ਚੰਗੀਆਂ ਕੰਪਨੀਆਂ ਦੀ ਦਵਾਈ ਮਿਲਦੀ ਹੈ? ਕੋਈ ਐਂ ਤਾਂ ਨਹੀਂ ਕਹਿੰਦੇ ਹੈਗੇ ਤੂੰ ਕੁਛ ਹੋਰ ਮੰਗਣ ਆਇਆ ਹੋਵੇਂ, ਦੇ ਕੁਛ ਹੋਰ ਦਿੰਦੇ ਹੋਣ?
ਨਾ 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 ਨਾ, ਸਾਰਾ ਕੁਝ ਮਿਲਦਾ ਬਈ ਇਹਨਾਂ ਦੇ।
ਠੀਕ ਹੈ, ਓਕੇ ਦੀ ਰਿਪੋਰਟ ਆ ਬਿਲਕੁਲ।
ਠੀਕ ਠੀਕ।
ਤੇ ਨਾਲ ਇੱਧਰ ਬਾਈ ਹੁਰੀ ਬੈਠੇ ਆ। ਬਾਈ ਸਤਿ ਸ਼੍ਰੀ ਅਕਾਲ ਜੀ। ਉੱਧਰ ਦੀ ਹੁੰਦੇ ਮੈਨੂੰ ਬਾਈ ਕੋਲੇ ਦੇਖਿਓ ਜੀ ਮਾੜਾ ਜਿਹਾ, ਤੇ ਕੋਈ ਗੱਲ ਨਹੀਂ। ਹੋਰ ਬਾਈ ਠੀਕ ਹੋ? ਫੜੀ ਲੈ ਬਾਈ ਹੁਣ ਹੱਥ 'ਚ।
ਵਧੀਆ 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 ਜੀ।
ਤੇ ਬਾਈ ਤੁਸੀਂ ਸਬਜ਼ੀ ਵਗੈਰਾ ਦੀ ਖੇਤੀ ਕਰਦੇ ਹੋ ਜਾਂ ਕਿਵੇਂ ਆ?
ਬਈ ਮੈਂ ਮੱਕੀ ਦਾ, ਅਸੀਂ ਮੱਕੀ ਵੀ ਦੇਣਾ ਦਸ ਕਿੱਲੇ ਚਾਰ ਵਾਸਤੇ ਜੀ।
ਅੱਛਾ,
ਸਾਡੇ ਗੋਨੇ ਨੇ ਮੰਡੀ ਆ ਬਠਿੰਡੇ ਮੱਕੀ ਦਾ ਵੀ ਇੱਕ ਹਜ਼ਾਰ ਪੰਜਾਹ ਰੁਪਏ ਕੁਛ ਮਿਲਦਾ ਜੀ ਚਾਰ ਕਿੱਲੋ ਵੀ।
ਹੂੰ, ਕਿਹੜੀ ਕੰਪਨੀ ਦੇ ਲਏ ਸੀਗੇ?
ਰਾਸ਼ੀ ਅੱਧੀ ਦਿੱਤੀ ਜੀ।
ਠੀਕ ਹੈ,
ਅਸੀਂ ਇੱਥੋਂ ਇੱਥੋਂ ਲੈ ਕੇ ਗਏ ਜੀ, ਇੱਥੋਂ ਘੱਟੋ ਘੱਟ ਸਾਨੂੰ ਸਾਢੇ ਨੌ ਸੌ ਦਾ ਮਿਲਦਾ ਜੀ।
ਵੀ ਸੌ ਰੁਪਏ ਨਾਲ ਤਾਂ ਸਸਤਾ ਪੈ ਗਿਆ ਨਾ ਉੱਥੇ ਸ਼ਹਿਰ ਜਾਣ ਦੀ ਨਾ ਭਕਾਈ ਬਚ ਗਈ।
ਸੋ ਬੱਟਾ ਪੈਂਦਾ ਜੀ। ਹਾਂ ਜੀ, ਨਾਲੇ ਸਾਡੀ ਭਕਾਈ ਬਚ ਗਈ। ਨਾਲੇ ਪਿੰਡ ਪਿੰਡ ਦਾ ਪਿੰਡ ਦੁਕਾਨ ਹੈ ਜੀ, ਪਰ ਸ਼ਾਮ ਨੂੰ ਆ ਕੇ ਸਵੇਰੇ ਆ ਜੀ, ਉਦੋਂ ਮਰਜ਼ੀ ਲੈ ਜਾ ਸਕਦੇ ਜੀ।
ਠੀਕ ਹੈ, ਹਰੇਕ ਚੀਜ਼ ਅਵੇਲੇਬਲ ਮਿਲਦੀ ਆ ਬਿਲਕੁਲ ਵੀ ਚਿੱਤ ਖੋਸਾ ਤੁਹਾਡਾ ਪੂਰਾ।
ਹਾਂ ਠੀਕ ਹਾਂਜੀ, ਪੂਰਾ ਖੁਸ਼ ਆ ਜੀ।
ਬਿਲਕੁਲ ਭਰਾਵੋ, ਕਿਸਾਨ ਭਰਾਵਾਂ ਨੇ ਆਪ ਦੱਸਿਆ। ਤੇ ਆਹ ਬਾਈ ਆ, ਹੁਣ ਇਹਨੂੰ ਵੀ ਪੁੱਛ ਲਈਏ। ਹੋਰ ਬਾਈ ਠੀਕ ਹੈ?
ਹਾਂਜੀ ਬਾਈ ਜੀ, ਬਹੁਤ ਵਧੀਆ ਠੀਕ।
ਤੇ ਬਾਈ ਮੁੰਡਿਆਂ ਦਾ ਕਿਵੇਂ ਲੱਗਿਆ ਕੰਮ? ਵਧੀਆ ਕੰਮ ਹੈ?
ਬਾਈ ਜੀ ਬਹੁਤ ਸੋਹਣਾ ਕੰਮ ਹੈ ਜੀ, ਸਾਡੇ ਪਿੰਡ 'ਚ ਬਹੁਤ ਸਹੂਲਤ ਹੈ ਚੰਗੀ ਇਹ।
ਠੀਕ ਹੈ,
ਅਤੇ ਬਾਕੀ ਦਵਾਈਆਂ ਸਸਤੀਆਂ ਮਿਲਦੀਆਂ ਜੀ।
ਠੀਕ ਹੈ। ਹੂੰ,
ਹੁਣ ਸ਼ਹਿਰਾਂ 'ਚ ਜਾਂਦੇ ਹਾਂ ਅਸੀਂ, ਮੰਡੀ ਬਠਿੰਡੇ ਜਾਂਦੇ ਸੀ, ਉੱਥੇ ਸਾਡੀ ਬਹੁਤ ਛਿੱਲ ਪੱਟੀ ਜਾਂਦੀ ਹੈ।
ਬਿਲਕੁਲ ਸਹੀ ਗੱਲ ਆ ਬਾਈ।
ਸਾਨੂੰ ਦਵਾਈਆਂ ਉਧਾ ਉਧਾਰ ਦੇ ਦਿੰਦੇ ਸੀ ਉੱਥੇ, ਉਹ ਬਹੁਤ ਜ਼ਿਆਦਾ ਛਿੱਲ ਪੱਟਦੇ ਸੀਗੇ।
ਇੱਕ ਤਾਂ ਦੇਖੋ ਬਾਈ ਕਿਸਾਨੀ ਇੱਕ, ਹਾਂ
ਇੱਥੇ ਸਾਨੂੰ ਦਵਾਈ ਸਹੀ ਰੇਟ 'ਤੇ ਮਿਲਦੀ ਆ।
ਮੈਂ ਕਹਾਂ ਬਾਈ ਧਾਰ ਧਾਰ ਦੇ ਵਿੱਚ ਹੀ ਆਪਣੀ ਖੱਲ ਲਾਹੀ ਜਾਂਦੇ ਦੀ
ਅਤੇ ਹਾਂਜੀ ਹਾਂ, ਲਾਉਂਦੇ ਆ ਜੀ ਖੱਲ
ਜਿਹੜੇ ਚੀਜ਼ ਉੱਥੇ
ਨਹੀਂ।
ਲਾਉਂਦੇ ਆ, ਲਾਉਂਦੇ ਆ, ਕੋਈ ਸ਼ੱਕ ਨਹੀਂ।
ਲੈਣ ਕੁਛ ਜਾਂਦੇ ਹਾਂ, ਦੇ ਕੇ ਕੁਛ ਤੋਰ ਦਿੰਦੇ ਆ ਜੀ। ਜਿਹੜੀ ਚੀਜ਼ ਲੈਣ ਜਾਂਦੇ ਆ, ਉਹਦੀ ਥਾਂ ਤੇ ਕੋਈ ਹੋਰ
ਲੈ ਇਧਰ ਬਾਈ
ਕੀ ਗੱਲ ਆ ਜੀ?
ਦਿੰਦੇ।
ਦੀ ਗੱਲ ਸੁਣ, ਇਹ ਭਰਿਆ ਬੈਠਾ, ਇਹਦੀ ਗੱਲ ਕੀ ਕਹਿੰਦੇ?
ਜਿਵੇਂ ਸ਼ਹਿਰ 'ਚ ਹੈ ਨਾ ਜੀ, ਸ਼ਹਿਰ 'ਚ ਜੇ ਅਸੀਂ ਲੈਣ ਜਿਵੇਂ ਜਿ- ਜਿਵੇਂ ਜਿਵੇਂ ਮੱਕੀ ਦਾ ਵੀ ਲਾ ਲਓ, ਅਸੀਂ ਪਾਇਨੀਅਰ ਦਾ ਲੈਣ ਗਏ, ਉਹ ਆਖਣਗੇ ਨਹੀਂ ਜੀ ਇਹ ਰਾਸੀ ਗੋਲਡ ਦਾ ਵਧੀਆ ਹੈ, ਫਲਾਨੇ ਦਾ ਵਧੀਆ ਹੈ।
ਲਵੇ ਕਰ ਲਓ, ਲਵੇ ਕਰ ਲਓ। ਅੱਛਾ
ਜਿਹੜਾ ਇੱਥੋਂ ਮਨ ਬਣਾ ਕੇ ਗਏ ਉਹ ਮਿਲਣ ਦੀ ਥਾਂ ਤੇ ਕਈ ਵਾਰ ਉੱਥੋਂ ਦੀ ਹੋਰ ਹੀ ਲਿਆਉਂਦੇ ਜੀ।
ਅੱਛਾ, ਵੀ ਉਹ ਕੁਛ ਹੋਰ ਹੀ ਗੱਡੇ ਨਾਲ ਕੱਟਾ, ਗੱਡੇ ਨਾਲ ਕੱਟਾ ਬੰਨ ਦਿੰਦੇ ਐ।
ਵੀ ਉਹ ਜਚਾ ਦਿੰਦੇ ਆ ਜੀ, ਉਸ ਲੋਟ ਦਾ ਜਚਾ ਦਿੰਦੇ ਆ। ਇੱਥੇ ਇਹਨਾਂ ਤੋਂ ਜਿਹੜੀ ਚੀਜ਼ ਆ ਕੇ ਮੰਗਦੇ ਆ, ਉਹੀ ਸਹੀ ਰੇਟ ਤੇ ਦਿੰਦੇ ਆ ਜੀ।
ਠੀਕ ਹੈ,
ਸ਼ਹਿਰ ਨਾਲੋਂ ਵੀਹ ਪੰਜਾਹ ਰੁਪਏ ਘੱਟ ਵੀ ਸਕਦੇ ਦੇਣ, ਵੱਧ ਨਹੀਂ ਹੁੰਦਾ ਜੀ। ਤੇ ਬਾਕੀ ਜਿਹੜੀ ਮੰਗਦੇ ਆ, ਸਾਨੂੰ ਉਹੀ ਚੀਜ਼ ਮਿਲਦੀ ਹੈ।
ਠੀਕ ਹੈ। ਚੀਜ਼ ਬਾਈ ਮੱਕੀ ਦਾ ਬੀਜ ਹਰਾ ਹੋਰਾ ਵਧੀਆ ਹੋਇਆ, ਕਿਉਂ ਕਈ ਵਾਰ ਵੀਰ
ਪੂਰਾ ਵਧੀਆ, ਬਹੁਤ ਵਧੀਆ ਬਾਈ।
ਲਓ ਜੀ, ਲਓ ਵੀਰ ਜੀ, ਧੰਨਵਾਦ।
ਕਹਿ ਦੇਣ ਵੀ ਭਾਈ ਕੋਈ ਦੂਜਾ ਲੱਲਾ ਪੱਲਾ ਕਰਦਾ, ਕੁਛ ਹੋਰ ਕਰਦਾ, ਹਨਾ? ਨਹੀਂ ਬਿਲਕੁਲ। ਬਾਈ ਜੇ ਤੇ ਆਪਾਂ ਗੱਲ ਕਰੀਏ, ਬਾਬੂ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ?
ਨਹੀਂ ਠੀਕ ਹੈ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਤੇ ਕਿਵੇਂ ਮੁੰਡਿਆਂ ਦੀ ਇੱਥੇ ਦੁਕਾਨ ਦਾ ਫਾਇਦਾ ਕਿਵੇਂ ਆ?
ਨਹੀਂ ਬਹੁਤ ਬਹੁਤ ਸੋਹਣਾ ਫਾਇਦਾ ਹੀ ਹੈ ਜੀ।
ਠੀਕ ਹੈ, ਕਿਉਂ?
ਜਿਹੜੀ ਚੀਜ਼ ਮੰਗਦੇ ਆ ਉਹੀ ਮਿਲਦੀ ਹੈ। ਜੇ ਅਸੀਂ ਮੰਡੀ ਜਾਂਦੇ ਹਾਂ, ਮੰਨ ਲਓ ਜੇ ਇੱਥੋਂ ਮਨ ਬਣਾ ਕੇ ਜਾਂਦੇ ਹਾਂ ਵੀ ਆਹ ਲੈਣੀ ਹੈ, ਉੱਥੇ ਉਹ ਸਾਡਾ ਮਨ ਖੇਡ ਦਿੰਦੇ ਆ।
ਠੀਕ ਹੈ,
ਅਸੀਂ ਜਿਹੜੀ ਇੱਥੇ ਕਹਿ ਤੀ ਉਹੀ ਦੇ ਦਿੰਦੇ ਆ।
ਉਥੇ ਵਹਿਮ ਚ ਪਾ ਦਿੰਦੇ ਆ, ਇਹ ਗੱਲ ਮੈਨੂੰ ਮੈਨੂੰ ਵੀ ਪਤਾ, ਕਹਿੰਦੇ ਹੁੰਦੇ ਵੀ ਇਹ
ਹਾਂ, ਕੁਦਰਤੀ ਗੱਲ ਆ, ਕੋਈ ਬੰਦਾ ਵਗ ਜੇ,
ਆਹ ਉਦੋਂ ਵਧੀਆ ਜੀ।
ਹਾਂ
ਜਦੋਂ ਨੂੰ ਉੱਥੇ ਗੱਲਾਂ ਸੁਣਦੇ ਆ, ਸਾਡਾ ਮਨ ਖੇਡ ਕੇ ਜਿਹੜੀ ਉਹਨਾਂ ਦੇ ਮਨ ਪਸੰਦ ਹੁੰਦੀ ਉਹ ਦੇ ਦਿੰਦੇ ਆ।
ਹਾਂ ਦੂਜੇ ਪਾਸੇ ਕਰਦੇ, ਸਹੀ ਗੱਲ ਆ।
ਆਹ ਕੰਪਨੀ ਦੀ ਮੰਗੀ।
ਬਾਕੀ ਭਰਾਵੋ ਬਠਿੰਡੇ ਦੇ ਆਲੇ ਦੁਆਲੇ ਵਾਲੇ ਜ਼ਿਲ੍ਹੇ ਵਾਲੇ ਵੀਰਾਂ ਨੂੰ ਬੇਨਤੀ ਹੈ ਬਾਈ, ਆਪਣੇ ਆਪਦੇ ਕਿਸਾਨਾਂ ਦੇ ਮੁੰਡਿਆਂ ਨੇ ਦੁਕਾਨ ਕਰੀ ਆ, ਆਪਦਾ ਬੰਦਿਆਂ ਦਾ ਕੰਮ ਆ, ਇਹਨਾਂ ਦੀ ਆਪਾਂ ਸਪੋਰਟ ਕਰੀਏ।
ਹਾਂ ਹਾਂ ਹਾਂਜੀ ਹਾਂਜੀ
ਨਹੀਂ ਬਥੇਰਾ ਅੱਜ ਤੱਕ ਆਪਾਂ ਮਹਾਜਨਾਂ ਨੂੰ ਬਣਾਤੇ, ਘਰਾਂ ਦੇ ਘਰ ਭਰਤੇ ਉਹਨਾਂ ਦੇ, ਹਨਾ?
ਹਾਂ ਹਾਂਜੀ।
ਕਿਸਾਨ ਇੱਕ ਇਹੋ ਜਿਹੀ ਕੌਮ ਹੈ ਤਾਂ ਸਮੁੰਦਰ ਆ, ਕਹਿੰਦੇ ਇਹਨੂੰ ਤਾਂ ਲੁੱਟਣ ਵਾਲੇ ਆਈ ਜਾਂਦੇ ਨੇ, ਤੇ ਇਹਨੂੰ ਸਾਰਾ ਖਰਚਾ ਧਾਰ ਕਰਕੇ ਵੀ ਲੈ ਤੈਨੂੰ ਧਾਰ ਦਿੰਦੇ ਆ, ਛੇ ਮਹੀਨੇ ਨੂੰ ਦੇ ਦੀ ਪੈਸੇ, ਪੰਜਾਹ ਵਾਲੀ ਚੀਜ਼ ਤੁਹਾਨੂੰ ਪੰਜ ਸੌ ਦੀ ਮੜ ਦਿੰਦੇ ਆ।
ਮੰਦਰਾ ਜੀ ਮਰਦੇ ਮਰਦੇ ਜੀ, ਮਰਦੇ, ਬਿਲਕੁਲ ਮਰਦੇ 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 ਜੀ।
ਕਿਸਾਨ ਨੂੰ ਕੀ ਸੁਣਸਣਾ ਬਚਣਾ, ਹਨਾ? ਫੇਰ ਕਹਿੰਦੇ ਆ ਵੀ ਇਹ ਜਦੋਂ ਸੀਜ਼ਨ ਆਇਆ ਹੁੰਦਾ ਵੀ ਟਰੈਕਟਰ ਵਾਲੇ ਤੇਜ਼ ਡੱਕਰਦੇ ਆ, ਉਹ ਡੱਕਰਦੇ ਆ, ਹਨਾ?
ਹਾਂ ਜੀ, ਆਹ ਮੁੜ ਕੇ ਤਾਂ ਹੀ ਕਰਨਾ ਹੁੰਦਾ ਜੀ।
ਹਾਂ ਨਹੀਂ, ਇਹ ਕਹਾਵਤ ਬਣਾ ਰੱਖੀ ਆ ਸ਼ਹਿਰਾਂ ਵਾਲੇ ਲੋਕਾਂ ਨੇ, ਕਹਿੰਦੇ ਵੀ ਜਦੋਂ ਫਸਲ ਆਈ ਹੁੰਦੀ ਆ ਵੀ ਉਦੋਂ ਜੱਟ ਨੂੰ ਖੁਸ਼ੀ ਵਾਲੀ ਹੁੰਦੀ ਆ, ਟਰੈਕਟਰ ਵਾਲਾ ਤੇਜ਼ ਜਾਂਦੇ ਨੇ।
ਹਾਂ
ਭਰਾਵੋ ਛੇ ਮਹੀਨਿਆਂ ਦੀ ਫਸਲ ਹੁੰਦੀ ਆ, ਹਾਂ ਬੰਦੇ ਨੂੰ ਆਇਆ ਹੁੰਦਾ ਬਾਈ ਲੈਣਾ ਦੇਣਾ ਦੇਵਾਂਗੇ, ਉਧਰੋਂ ਮੁੜ ਕੇ ਜਦੋਂ ਵਿਚਾਰਾ ਹਿਸਾਬ ਕਰਕੇ ਆਉਂਦਾ, ਸਪਰੇਹਾਂ ਵਾਲਿਆਂ ਨੇ ਜਿਹੜੀ ਪੰਜਾਹ ਦੀ ਹੁੰਦੀ ਆ ਉਹ ਚੀਜ਼ ਪੰਜ ਸੌ ਦੀ ਮੜੀ ਹੁੰਦੀ ਆ, ਸਾਰੇ ਕੋਈ ਸਪਰੇਹਾਂ ਵਾਲਾ ਲੈ ਜਾਂਦਾ, ਕੋਈ ਸੌਦੇ ਵਾਲਾ ਲੈ ਜਾਂਦਾ।
ਹਾਂ, ਫਸਲ ਹੈ, ਖੁਸ਼ੀ ਤਾਂ ਫਿਰ ਮੰਨ ਲਓ ਕਿ ਬ- ਇਕੱਠੀ ਤਾਂ ਕਰਨੀ ਹੈ ਫਸਲ। ਮਰਦੇ ਮਰਦੇ ਭਰਾਵਾ, ਮਰਦੇ ਮਰਦੇ
ਮੇਰੇ ਪੁੱਤ ਦੇ ਲਿਆ ਕੇ ਅਸਾਮ ਤੋਂ ਸੱਠ ਰੁਪਏ ਕਿਲੋ ਵਾਲੀ ਚਾਹ ਉਰੇ ਉਹਨੂੰ ਕਹਿ ਦੇਣਗੇ ਸਾਢੇ ਤਿੰਨ ਸੌ ਵਾਲੀ ਆ, ਤਾਂ ਚੀਜ਼ ਬੜੀ ਵਧੀਆ ਹੈਗੀ।
ਲਾਉਂਦੇ ਆ ਬਾਈ, ਮਰਦੇ ਮਰਦੇ
ਬਾਕੀ ਉਹਨਾਂ ਨੂੰ ਇਹ ਲੱਗਦਾ ਵੀ ਖੁਸ਼ੀ 'ਚ ਭਜਾਉਂਦੇ ਆ ਟਰੈਕਟਰ, ਖੁਸ਼ੀ 'ਚ ਕਾਹਨੂੰ, ਉਹ ਮਜਬੂਰੀਆਂ ਹੁੰਦੀਆਂ, ਇੱਕ ਬੈਨ ਲੱਗੀ ਉਹਦੇ ਕੋਲ ਟਰੈਕਟਰ ਭਜਾਉਣਾ ਜੀ, ਉਹ ਦਵਾ ਤੇਜ਼
ਇਕੱਠੇ ਕਰਨੇ ਹੁਣ।
ਹਾਂ
ਹੁਣ ਤੂੜੀ ਵਾਲੀ
ਲੈ ਕੇ ਜਾਣਾ, ਉਹਨਾਂ ਨੂੰ ਐਂ ਲੱਗਦਾ ਖੁਸ਼ੀ ਭਜਾਈ ਜਾਂਦੇ ਆ।
ਬਾਈ ਵਾਲੀ ਗੱਲ ਆ ਅਸਲੀ, ਕਹਿੰਦਾ ਕਮਾਇਣ ਲੱਗੀ ਹੁੰਦੀ ਆ ਤਾਂ ਭਜਾਉਂਦਾ।
ਟਰੈਕਟਰ ਉੱਥੇ ਮੌਕੇ ਤੇ ਲੈ ਕੇ ਪਹੁੰਚਣਾ ਹੁੰਦਾ ਜੀ, ਉਹ ਦੇਖਣ ਵਾਲੇ ਨੂੰ ਐਂ ਲੱਗਦਾ ਖਰੇ ਚਾਅ 'ਚ ਹੀ ਭਜਾਉਂਦੇ ਆ।
ਤੂੜੀ ਵਾਲੀ ਦਬਾ ਭੱਜ ਕੇ ਜਾਂਦਾ ਅਗਲਾ, ਦਾਣੇ ਪਵਾਉਣੇ ਆ, ਤੂੜੀ ਪਵਾਉਣੀ ਆ, ਉਦੋਂ ਲਾਉਣਾ ਹੈ ਤਾਂ ਟਾਈਮ ਲੱਗਦਾ।
ਹਾਂ
ਖੁਸ਼ੀ ਕਾਹਦੀ ਹੈ, ਜਾਣਾ ਹੁੰਦਾ ਟਾਈਮ ਨਾਲ, ਮਜਬੂਰੀ ਹੈ, ਮਜਬੂਰ ਉਹ
ਜਾਣਾ ਹੁੰਦਾ, ਮਜਬੂਰੀ ਹੁੰਦੀ ਹੈਗੀ ਇਹ। ਅਸਲੀ ਗੱਲ ਤਾਂ ਬਹੁਤ ਥੋੜੇ ਬੰਦਿਆਂ ਨੂੰ ਪਤਾ। ਇਧਰ ਇਧਰ ਬਾਈ ਜੀ, ਬਾਈ ਜੀ ਦੀ ਗੱਲ ਸੁਣੋ, ਆਜੋ। ਹਾਂ ਹਾਂ ਬਾਈ ਨਾਲ ਗੱਲ ਕਰੀਏ। ਹਾਂਜੀ।
ਵੀ ਵੀ ਜਿਹੜੀ ਸਾਡੀ ਜ਼ਿਮੀਂਦਾਰ ਦੀ ਫਸਲ ਵੇਚਦੀ ਹੈ ਆੜ੍ਹਤੀ, ਉਹਦਾ ਸਾਨੂੰ ਵਿਆਜ ਦਿੰਦੇ ਨਹੀਂ, ਤੇ ਆਪਦੀ ਕਿਲੋ ਕਿਲੋ ਸਾਬਣ ਦਾ ਇਹ ਆਪਦਾ ਵਿਆਜ ਲਾ ਕੇ ਸਾਨੂੰ ਜਦੋਂ ਹਿਸਾਬ ਕਿਤਾਬ ਕਰ ਦਿੰਦੇ, ਸਾਰੀ ਰਕਮ ਸਾਡੀ ਵਿਆਜ 'ਚ ਉੱਡ ਜਾਂਦੀ ਹੈ।
ਹੂੰ, ਆਪਦਾ ਵਿਆਜ ਲਾਉਂਦੇ ਹਾਂ, ਸਹੀ ਗੱਲ ਹੈ।
ਠੀਕ ਹੈ ਨਾ?
ਬਿਲਕੁਲ ਬਾਈ ਜੀ, ਸਹੀ ਗੱਲ ਆ ਆਪਦੀ।
ਵੀ ਚੱਲ ਠੀਕ ਹੈ, ਵੀ ਆਹ ਮੁੰਡਾ ਸਾਡਾ ਗਵਾਂਢੀ ਹੈ, ਇਹਨੇ ਦੁਕਾਨ ਆ ਕੇ ਲੌਂਗੋਵਾਲ ਤੋਂ ਕਰੀ ਆ, ਅਸੀਂ ਇਹਦੀ ਪੂਰੀ ਐਡ ਵੀ ਕਰਦੇ ਆ, ਇਹਦੀ ਪੂਰੀ ਸਪੋਰਟ ਵੀ ਕਰਦੇ ਆ। ਲੋਕਾਂ ਨੂੰ ਵੀ ਕਹਿਣਾ ਵੀ ਭਾਈ ਸਸਤੀ ਦਵਾਈ ਹੈ, ਵੀ ਬਾਜ਼ਾਰ ਮਾਰਕੀਟ ਦੇ ਨਾਲੋਂ ਘੱਟ ਤੋਂ ਘੱਟ ਸੱਤਰ ਪਰਸੈਂਟ ਦਵਾਈ ਸਾਡੇ ਲੋਕਾਂ ਨੂੰ ਸਸਤੀ ਮਿਲਦੀ ਹੈ।
ਹੂੰ, ਵੀ ਫਾਇਦਾ ਲੋਕਾਂ ਦਾ।
ਬਹੁਤ ਜ਼ਿਆਦਾ ਫਾਇਦਾ ਹੈ।
ਬਿਲਕੁਲ ਭਰਾਵੋ, ਜ਼ਿਮੀਂਦਾਰ ਭਰਾਵੋ, ਹਜੇ ਵੀ ਸਮਝ ਲਓ ਬਾਈ, ਜਿਹੜਾ ਇੱਧਰਲਾ ਏਰੀਆ ਕਾ ਤੁਹਾਨੂੰ ਦੱਸਤਾ।
ਹਾਂ, ਆੜ੍ਹਤੀਆਂ ਨੇ ਡੂਢਾ ਆੜ੍ਹਤੀਆਂ ਨੇ ਡੂਢਾ ਰੇਟ ਲਾਉਣਾ ਕਿ ਉਹਨਾਂ ਨੇ ਵਿਆਜ ਬੱਟੂ, ਉਲਟਾ ਵਿਆਜ ਨਾਲੇ ਦਵਾਈ ਮਹਿੰਗੀ।
ਹਾਂ ਬਿਲਕੁਲ ਬਾਈ, ਸਹੀ ਗੱਲ ਆ। ਅਸਲ 'ਚ ਗੱਲ ਕੀ ਹੁੰਦੀ ਹੈ ਤੁਹਾਨੂੰ ਮੈਂ ਦੱਸਦਾ, ਆਪਾਂ ਨੂੰ ਐ ਹੋ ਜਾਂਦਾ ਖਾਣੀ ਆੜ੍ਹਤੀ ਆਪਾਂ ਨੂੰ ਪੈਸੇ ਦੇ ਕੇ ਆਪਣੇ ਤੇ ਸਾਨ ਕਰਦਾ, ਉਹ ਸਾਨ ਨਹੀਂ ਕਰਦਾ ਹੁੰਦਾ, ਉਹ ਤਾਂ ਇੱਕ ਆਪਾਂ ਨੂੰ ਜਿਵੇਂ ਕਹਿੰਦਾ ਨਾਗਵਾਲ ਪਾਉਂਦਾ ਹੁੰਦਾ ਵੀ ਕਿਤੇ ਫਸਲ ਨਾ ਕਿਸੇ ਹੋਰ ਦੇ ਵੇਚ ਦੇ, ਕਿਉਂ ਨਾ ਤਾਂ ਉਹ ਆਪਾਂ ਨੂੰ ਪੈਸੇ ਦੇ ਕੇ ਵਿਆਜ ਲਾਉਂਦਾ, ਉੱਤੋਂ ਜਿਹੜੀ ਆਪਣੀ ਫਸਲ ਆ ਉਹਦੀ ਉਹਨੂੰ ਆੜ੍ਹਤ ਬਣਦੀ ਆ, ਹਨਾ, ਸਰਕਾਰਾਂ ਕੋਲੇ ਉਹ ਕਰਦੇ ਨੇ, ਹੋਰ ਬਹੁਤ ਕੁਛ ਕੱਢਣ ਪਾਉਣ ਨੂੰ ਹੁੰਦਾ। ਭਰਾਵੋ ਸਮਝ ਲਿਓ, ਆੜ੍ਹਤੀਆਂ ਨੂੰ ਇਹ ਗੱਲ ਕਹੋ ਵੀ ਸਾਨੂੰ ਨਗਦ ਰੁਪਈਏ ਦੇ ਦੇ, ਅਸੀਂ ਸਪਰੇਅ ਆਪਦੀ ਕਿਤੋਂ ਮਰਜ਼ੀ ਲਈਏ, ਕਿਤੋਂ ਮਰਜ਼ੀ ਉਹ ਕਰੀਏ। ਤੇ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂਗੇ। ਬਾਈ ਇੱਥੇ ਦੁਕਾਨ ਆਪਣੀ ਸਾਰੇ ਦਿਨ ਹੀ ਖੁੱਲੀ ਹੁੰਦੀ ਆ ਬਾਈ?
ਸਾਰਾ ਦਿਨ ਖੁੱਲੀ ਹੁੰਦੀ ਹੈ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ।
ਠੀਕ ਆ, ਮਾੜਾ ਦਵਾਈਆਂ ਤੇ ਝਾਤੀ ਮਰਵਾ ਦਈਏ ਬਾਈ, ਕਿਹੜੀ ਕਿਹੜੀ ਦਵਾਈ ਪਈ ਆ?
ਦਵਾਈਆਂ ਆਹ ਪਏ ਨੇ ਵੀਰੇ, ਪੂਰੀ ਬਾਇਰ ਦਾ ਹੈਗਾ, ਇੰਟਰਾਕੋਲ ਪਿਆ, ਐਕਰੋਬੇਟ ਪਿਆ, ਹੋਲੀਰਾਮ ਪਿਆ, ਓਲਾ ਪਈ ਆ ਦਵਾਈ, ਉੱਪਰ ਸ਼੍ਰੀ ਰਾਮ ਦੀ ਪਈ ਹੈ, ਮੱਕੀ ਵਾਲੀ ਜਿਹੜੀ ਮੱਕੀ ਦੇ ਕੱਖਾਂ ਵਾਸਤੇ ਹੈ।
ਹੂੰ ਹੂੰ ਹਾਂ ਬਿਲਕੁਲ ਬਾਈ ਬਿਲਕੁਲ। ਤੇ ਆਹ ਸਾਰੀਆਂ ਸੁੰਡੀ ਵਾਲੀਆਂ ਕੋਰਾਜਨ ਵਾਲਾ ਉਹ ਆ ਗਿਆ ਹਨਾ ਇਹ?
ਜਿਹੜਾ ਆਪ ਸੁੰਡੀ ਆ, ਕੋਰਾਜਨ ਵਾਲਾ ਟੈਕਨੀਕਲ ਆ ਗਿਆ, ਕਿਉਂਕਿ ਕੋਰਾਜਨ ਦਾ ਜਿਹੜਾ ਪੇਟੈਂਟ ਆ ਉਹ ਟੁੱਟ ਗਿਆ। ਹੁਣ ਹਰੇਕ ਕੰਪਨੀ ਦੀ ਆ ਆ ਜੰਪ ਆ ਗਈ ਵਾਇਰ ਦੀ, ਜਿਵੇਂ ਕੋਈ ਥ੍ਰਿਪ ਥਰੁੱਪ ਵਾਸਤੇ ਆ।
ਠੀਕ ਆ ਬਾਈ। ਹੂੰ ਬਿਲਕੁਲ ਬਾਈ, ਪੂਰਾ ਬਾਈ ਚੰਗੀਆਂ ਦਵਾਈਆਂ ਨੇ ਬਾਈ ਕੋਲ।
ਹਾਂ,
ਇਧਰਲੇ ਪਾਸੇ ਵੀ ਨਿਗਾਹ ਮਾਰ ਲਓ ਸਾਰੇ ਪਾਸੇ ਹਨਾ, ਜਿਵੇਂ ਆ ਪੈਰੀਫੋਸ ਵਗੈਰਾ ਹੋ ਗਈ ਬਾਈ, ਦੇਖੋ ਬਾਈ ਕਿੰਨਾ ਸੋਹਣਾ। ਮੈਂ ਕਹਿੰਦਾ ਵੀ ਯਾਰ ਤੁਸੀਂ ਹੋਰ ਵੀ ਕੋਈ ਚੀਜ਼ ਲੈਣੀ ਹੈ ਨਾ ਤਾਂ ਤੁਸੀਂ ਵੀਰ ਨੂੰ ਫੋਨ ਕਰ ਲਿਓ। ਤੇ ਬਾਈ ਆਪਣੇ ਮੋਬਾਈਲ ਨੰਬਰ ਬੋਲਦੇ ਤੇ ਆਪਣੀ ਲੋਕੇਸ਼ਨ ਦੱਸ ਵੀ ਆਪਣੀ ਲੋਕੇਸ਼ਨ ਕਿੱਥੇ ਜੇ ਆ ਜਾਂਦੀ ਹੈ ਬਾਈ?
ਲੋਕੇਸ਼ਨ ਬਈ ਆਪਣੀ ਨਾ ਜਿਹੜਾ ਕਹਿੰਦੇ ਗਿੱਲ ਪੱਤੀ ਵਾਲਾ ਕੱਟਾ, ਇੱਕ ਤਾਂ ਹੈਗਾ ਜੇਲ੍ਹ ਨੂੰ ਰਸਤਾ ਮੁੜਦਾ, ਜਦੋਂ ਆਪਾਂ ਸਿੱਧੇ ਹੋਣੇ ਸੱਜੇ ਹੱਥ ਵਾਲਾ ਜੇਲ੍ਹ ਨੂੰ ਹੋ ਗਿਆ, ਖੱਬੇ ਹੱਥ ਵਾਲਾ ਸਕੂਲ ਵਾਲਾ ਰਸਤਾ ਕਹਿੰਦੇ ਨੇ ਸਰਕਾਰੀ ਸਕੂਲ ਵਾਲਾ, ਉਹਦੇ ਜਮਾ ਨੁੱਕਰ ਤੇ ਹੈ, ਸਰਪੰਚਾਂ ਦੀ ਦੁਕਾਨ 'ਚ ਬੈਠੇ ਆ ਆਪਾਂ।
ਹੂੰ ਠੀਕ ਹੈ, ਠੀਕ ਹੈ।
ਪਿੰਡ ਦੇ ਸਰਪੰਚ ਨੇ ਸੁੱਖੇ ਹੋਰੀ, ਸਰਪੰਚ ਨੇ, ਸਰਪੰਚ ਵੀ ਆ ਗਏ ਬਾਈ ਹੋਰੀ।
ਅੱਛਾ, ਪਿੰਡ ਦੇ ਮੌਜੂਦਾ ਸਰਪੰਚ ਦੀ ਦੁਕਾਨ ਹੈ। ਠੀਕ ਹੈ, ਠੀਕ ਹੈ ਬਾਈ।
ਆਪਾਂ ਸੁੱਖੀ ਇੱਕ ਹੋਰ ਚੀਜ਼, ਜਿਵੇਂ ਕੱਖਾਂ ਵਾਲੀ ਦਵਾਈ ਆ, ਰਾਉਂਡ ਅਪ ਕਰਦੇ ਨੇ ਜਿਹੜੇ ਛੇ ਤੋਂ ਸੱਤ ਸੌ ਰੁਪਏ ਵਾਲਾ ਸਵੀਪ ਪਾਵਰ ਵਾਲਾ ਟੈਕਨੀਕਲ ਬਾਜ਼ਾਰ ਚੋਂ ਮਿਲਦਾ, ਆਪਾਂ ਤਿੰਨ ਸੌ ਨੱਬੇ ਤੋਂ ਚਾਰ ਸੌ ਦਸ ਰੁਪਏ ਰੇਟ ਦੇ ਦਾਂਗੇ ਉਹਦਾ।
ਹੂੰ ਹਾਂ ਹੂੰ ਚੁੱਪ ਕਰਾਈ ਮਾੜਾ ਬਾਈ ਹੋਰਾਂ ਨੂੰ। ਬਾਈ ਜੀ ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਅੱਛਾ ਬਾਈ,
ਹਾਂ, ਉਹਦਾ ਤਿੰਨ ਸੌ ਨੱਬੇ ਤੋਂ ਚਾਰ ਸੌ ਦਸ, ਦੋ ਤਿੰਨ ਕੰਪਨੀ ਨੇ ਬ੍ਰਾਂਡ ਲਿਆ ਕੇ ਦੇਵਾਂਗੇ, ਪੂਰਾ ਵਧੀਆ ਰਿਜ਼ਲਟ ਵਾਲਾ, ਪੂਰਾ ਫੁੱਲ।
ਠੀਕ ਹੈ। ਵੀ ਜਿਵੇਂ ਕੋਈ ਬੰਦਾ ਕਹੇ ਵੀ ਬਾਈ ਮੈਨੂੰ ਤਾਂ ਬਿੱਲ ਚਾਹੀਦਾ ਹਰੇਕ ਚੀਜ਼ ਦਾ, ਜਾਂ ਕਈ ਵਾਰ ਕੋਈ ਦੂਰ ਬੰਦਾ ਬੈਠਾ, ਕਿਸੇ ਨੇ ਦਵਾਈ ਮੰਗਵਾਉਣੀ ਆ, ਤੁਹਾਨੂੰ ਪੈਸੇ ਪਾ ਦੇ, ਉੱਥੇ ਪਹੁੰਚਦੀ ਵੀ ਕਰ ਦੋਗੇ?
ਹੂੰ ਬਿਲ ਪਹੁੰਚਦੀ ਜੇ ਤਾਂ ਕੋਈ ਐ ਮੰਨ ਲਓ ਨੇੜੇ ਆ ਫਿਰ ਤਾਂ ਆਪਾਂ ਉਹਨੂੰ ਪਹੁੰਚਦੀ ਕਰ ਦਾਂਗੇ, ਨਹੀਂ ਜੇ ਪੈਸੇ ਪਾ ਤੇ ਕਿਤੇ ਨਾ ਕਿਤੇ ਉਹਨੂੰ ਬੱਸ ਤੇ ਰੱਖ ਕੇ ਉਹਦੀ ਦਵਾਈ ਉਹਦੇ ਕੋਲੇ ਪਹੁੰਚਦੀ ਕਰਾਂਗੇ, ਹੀਲਾ ਕਰ ਦਾਂਗੇ ਉਹਦਾ।
ਠੀਕ ਹੈ। ਹੂੰ ਵੀ ਉਹਦਾ ਹੀਲਾ ਹੋ ਜਾਊਗਾ। ਬਿਲਕੁਲ। ਮੋਬਾਈਲ ਨੰਬਰ ਕਿਹੜੇ ਕਿਹੜੇ ਨੇ ਬਾਈ ਆਪਣੇ?
ਹਾਂ, ਬਾਕੀ ਮੋਬਾਇਲ ਨੰਬਰ ਆਪਣਾ ਇੱਕੋ ਹੀ ਮੋਬਾਇਲ ਨੰਬਰ ਆ, ਚੁਰਾਨਵੇਂ ਛੇ ਛਿਆਲੀ ਜ਼ੀਰੋ ਅਠਵੰਜਾ ਤਰਵੰਜਾ।
ਠੀਕ ਹੈ,
ਬਾਕੀ ਬਈ ਆਪਾਂ ਦੋ ਹਜ਼ਾਰ ਗਿਆਰਾਂ ਤੋਂ ਮੈਂ ਪੈਸਟੀਸਾਈਡ ਲਾਈਨ ਦੇ ਵਿੱਚ, ਫਸਲ ਤੇ ਜਿਹੜੀ ਮਰਜ਼ੀ ਫਸਲ ਕਿਵੇਂ ਵੀ ਦਿੱਕਤ ਹੋਵੇ ਆਪਾਂ ਉਹਨੂੰ ਦੇਖ ਕੇ ਪਹਿਲਾਂ ਚੰਗੀ ਤਰ੍ਹਾਂ ਫਿਰ ਅਸੀਂ ਦਵਾਈ ਦਿੰਦੇ ਹਾਂ, ਫੇਰ ਦਿੰਦੇ ਹਾਂ।
ਠੀਕ ਹੈ ਬਾਈ। ਹੂੰ ਫੇਰ ਦਵਾਈ ਦਿੰਦੇ ਹੋ, ਐ ਨਹੀਂ ਹੈਗਾ ਵੀ ਝੋਲਾ ਭਰਤਾ ਬੰਦੇ ਦਾ ਉਹ ਕਰਤਾ।
ਉਹ ਨਹੀਂ ਹੈਗਾ ਜਿਵੇਂ ਝੋਲਾ, ਅੱਜ ਕੱਲ੍ਹ ਜਿਵੇਂ ਕਈ ਵੀਡੀਓ ਦੇਖਦੇ ਆ ਵੀ ਆਹ ਦਵਾਈ ਕੰਮ ਕਰੂ ਜੀ, ਆਹ ਭਰ ਕੇ ਤੋਰਤਾ, ਸਾਡੀ ਦਵਾਈ ਇਹਨੇ ਕੰਮ ਕਰਤਾ। ਆਪਾਂ ਪਹਿਲਾਂ ਪੂਰਾ ਦੇਖ ਕੇ ਆਵਾਂਗੇ, ਫਿਰ ਅਗਲੇ ਨੂੰ ਦਵਾਈ ਕਰਵਾਉਣੇ ਆ।
ਹੂੰ ਜਿਵੇਂ ਉਦੋਂ ਤੁਸੀਂ ਬਾਈ ਦੇ ਉਹਦੇ ਆਲੂ ਠੀਕ ਕੀਤੇ ਦੀ ਹਨਾ, ਜਿਹਦੇ ਆਲੂ ਰਾਜ ਰਾਜੀਏ ਪਿੰਡ ਦਾ ਬੰਦਾ ਸੀ ਬਾਈ, ਆਲੂ ਮਰਨ ਵਾਲੇ ਦੀ।
ਆਲੂ ਠੀਕ ਕੀਤੇ ਸੀਗੇ, ਹਾਂ ਹਾਂ, ਰਾਜੀਏ ਪਿੰਡ ਦੇ ਵਿੱਚ ਆਲੂ ਬਿਲਕੁਲ ਖਰਾਬ ਹੋ ਗਏ ਸੀ। ਉੱਥੇ ਆਪਾਂ ਇੱਕ ਦਵਾਈ ਲਿਖ ਕੇ ਆਏ ਸੀ ਵੀ ਇੱਕ ਵਾਰੀ ਇਹ ਸਪਰੇਅ ਕਰਦੇ, ਤੇਰੇ ਆਲੂ ਤੇਰੇ ਜਮਾ ਓਕੇ ਹੋ ਜਾਣ, ਬਾਹੁਣੇ ਪੈਣਗੇ, ਪਿੰਡ 'ਚ ਗੱਲਾਂ ਹੁੰਦੀਆਂ ਦੀਆਂ।
ਹੂੰ ਹਾਂ, ਬੰਦਾ ਕਹਿੰਦਾ ਬਾਈ ਮੈਨੂੰ ਐਂ ਤੀ ਵੀ ਆਲੂ ਬਾਉਣੇ ਪੈਣਗੇ ਠੇਕੇ ਵਾਲੇ ਵਾਹਣ ਤੇ ਦੀ ਖਰਚਾ। ਹਾਂ, ਕਹਿੰਦਾ ਲੋਕ ਕਹਿੰਦੇ ਸੀ ਵੀ ਇਹ ਤਾਂ ਉਹੀ ਵਿੱਕੀ ਹੋਰੀ ਖਰਚਾ ਕਰਾਈ ਜਾਂਦੇ ਨੇ।
ਹਾਂ ਵੀ ਹਾਂ
ਇਹਨੇ ਬਾਈ ਨੇ ਉਹਨੂੰ ਇੱਕ ਦਵਾਈ ਲਿਖ ਕੇ ਦਿੱਤੀ, ਬੰਦਾ ਕਹਿੰਦਾ ਬਾਈ ਮੇਰੇ ਆਲੂ ਪੰਜਾਹ ਤੋਂ ਸੱਤਰ ਪਰਸੈਂਟ ਠੀਕ ਹੋ ਗਏ।
ਹਾਂ ਹਾਂ, ਇੱਕ ਦਵਾਈ ਦੁਬਾਰੇ ਫੇਰ ਦਿੱਤੀ ਦੀ, ਉਹਦੇ ਸੌ ਦੇ ਸੌ ਪਰਸੈਂਟ ਹੀ ਰਿਜ਼ਲਟ ਆਇਆ ਬਾਈ ਦੇ ਆਲੂ ਆਪਦੇ।
ਫੇਰ ਇਹਨੇ ਦੁਬਾਰੇ ਕੁਝ ਹੋਰ ਦਿੱਤਾ ਹਨਾ ਉਦੋਂ ਬਾਅਦ ਚ। ਨਹੀਂ ਨਹੀਂ ਬਿਲਕੁਲ ਬਾਈ, ਤੇ ਨੰਬਰ ਆਪਾਂ ਤੁਹਾਡੇ ਬਾਈ ਉੱਪਰ ਪਾ ਦਾਂਗੇ।
ਹਾਂ
ਤੇ ਭਰਾਵੋ ਸਰਪੰਚ ਸਾਹਿਬ ਨਾਲ ਗੱਲ ਕਰ ਲਈਏ, ਬਾਈ ਜੀ ਨਾਲ ਹੁਣ ਆਏ ਨੇਗੇ, ਇਸੇ ਕਰਕੇ ਰੌਲਾ ਪੈ ਗਿਆ ਸੀ। ਕਹਿੰਦੇ ਵੀ ਜਦੋਂ ਕੋਈ ਮੇਨ ਬੰਦਾ ਆਉਂਦਾ ਤਾਂ ਫਿਰ ਬੰਦੇ ਨੂੰ ਹੁੰਦਾ ਵੀ ਯਾਰ ਕਿੱਥੇ ਬਿਠਾਈਏ ਕਿੱਥੇ ਬਿਠਾਈਏ ਹਨਾ, ਤਾਂ ਕਰਕੇ ਗੱਲਬਾਤ ਕਰ ਲਈਏ ਮੈਂ ਸਰਪੰਚ ਸਾਹਿਬ ਨਾਲ ਜਿਨ੍ਹਾਂ ਦੀਆਂ ਦੁਕਾਨਾਂ ਨੇ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ, ਬਹੁਤ ਵਧੀਆ।
ਬਾਈ ਜੀ ਤੁਹਾਡੇ ਪਿੰਡ ਲੌਂਗੋਵਾਲ ਤੋਂ ਬੰਦੇ ਨੇ ਆ ਕੇ ਦੁਕਾਨ ਕੀਤੀ ਹੈ ਤੇ ਮੁੰਡੇ ਦੀ ਸਪੋਰਟ ਕਰ ਰਹੇ ਹੋ ਪੂਰੀ ਫੁੱਲ?
ਹਾਂਜੀ ਹਾਂਜੀ, ਬਹੁਤ ਜੀ, ਬਹੁਤ ਵਧੀਆ। ਹਾਂਜੀ,
ਕਿਉਂ ਆਪਣੇ ਖੇਤੀਬਾੜੀ ਵਾਸਤੇ ਮੰਨ ਲਓ ਕਿਸਾਨਾਂ ਨੂੰ ਨਹੀਂ ਦਵਾ ਹੂੰ ਦਵਾਈਆਂ 'ਚ ਬਹੁਤ ਲੁੱਟ ਖਸੁੱਟ ਹੁੰਦੀ ਹੈਗੀ।
ਇਹ ਪਿੰਡ ਵਾਸਤੇ ਹੀ ਬਹੁਤ ਸਹੂਲਤ ਹੈ ਜੀ ਸਾਡੇ। ਹਾਂਜੀ, ਮੰਡੀ। ਹਾਂਜੀ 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 ਹਾਂਜੀ।
ਬਿਲਕੁਲ, ਯੂਰੀਆ ਡੀਏਪੀ ਦੀ ਕੋਈ ਕਮੀ ਤਾਂ ਨਹੀਂ ਆਉਣ ਦਿੰਦਾ?
ਨਹੀਂ ਜੀ, ਬਹੁਤ ਦੂਰ ਹੈ ਜੀ। ਬ ਹਾਂਜੀ ਹਾਂਜੀ।
ਠੀਕ ਹੈ। ਨਹੀਂ ਨਹੀਂ ਬਿਲਕੁਲ ਜੀ, ਧੰਨਵਾਦ ਸਾਰਿਆਂ ਦਾ। ਕਹਿੰਦੇ ਬਾਈ ਜਦੋਂ ਪਿੰਡ ਦੀ ਪੰਚਾਇਤ ਨਾਲ ਆ ਹਨਾ, ਤਾਂ ਸਮਝ ਲਓ ਵੀ ਸਾਰਾ ਇਲਾਕਾ ਨਾਲ ਆ। ਪਿੰਡ ਦੀ ਪੰਚਾਇਤ ਐ ਮੰਨ ਲਓ ਵੀ ਰੱਬ ਵਸਦਾ ਹੁੰਦਾ ਭਰਾਵੋ ਉਹ 'ਚ ਹਨਾ, ਕਿ ਲੋਕਾਂ ਨੇ ਸੱਜਣ ਮਿੱਤਰ ਚੁਣ ਕੇ, ਨਗਰ ਨੇ ਚੁਣ ਕੇ ਉਹ ਅੱਗੇ ਕੀਤੇ ਹੁੰਦੇ ਹੈਗੇ ਤੇ ਚੰਗੀ ਸੋਚ ਦੇ ਧਾਰਨੀ ਹੁੰਦੇ ਹੈਗੇ, ਫੇਰ ਹੀ ਕੋਈ ਬੰਦਾ ਆ ਕੇ ਉਹ ਕਰਦਾ। ਸੋ ਠੀਕ ਹੈ ਵਿੱਕੀ ਬਾਈ,
ਸੁਖੀ, ਹਾਂ, ਇੱਕ ਨਾ ਪਤਾ ਇੱਥੋਂ ਲੋਕੇਸ਼ਨ ਦੁਕਾਨ ਦੀ ਉਹਦੀ ਦਿਖਾ ਦਾਂਗੇ ਸਾਹਮਣੇ ਰੋਡ ਦੀ ਵੀ ਆ ਸਾਹਮਣੇ ਰੋਡ ਹੈ, ਉਹ ਦਿਖਾ ਦਿੰਦੇ ਆ ਇੱਕ ਵਾਰ।
ਠੀਕ ਹੈ। ਹਾਂ ਉਹ ਦਿਖਾ ਦਿੰਦੇ ਆ ਬਾਈ, ਆ ਜਾ ਹਨਾ, ਤੇ ਆ ਜਾ ਮਾੜਾ ਇੱਥੋਂ ਤੁਹਾਨੂੰ ਦਿਖਾ ਦਿੰਦੇ ਆ ਬਾਈ ਵੀ ਮੇਨ ਰੋਡ ਨਾ ਇੱਥੋਂ ਜਮਾ ਲਵੇ ਜੇ ਆ ਜਾਂਦਾ। ਆ ਜਾ ਬਾਈ ਆ ਜਾ, ਆ ਲਾ ਲਾ ਇੱਕ ਵਾਰੀ। ਤੇ ਇੱਥੋਂ ਸਿਰਫ ਨਾਲ ਹੀ
ਆ ਜਿਵੇਂ ਆ ਆ ਗਿਆ ਸਾਹਮਣੇ ਰੋਡ ਕੱਟ,
ਆਹ ਦਿਖਾ ਦੇ ਚ ਰਸਤਾ ਦਿਖਾ ਦੇ ਬਾਈ ਆਲੇ ਦੁਆਲੇ।
ਆ ਚੌਂਕ ਆਗਾ, ਜਿਵੇਂ ਮਰਜ਼ੀ ਆ ਕੇ ਕੋਈ ਗੱਡੀ ਖੜੇ, ਜਿਵੇਂ ਵੀ ਕੁਛ ਆ ਕੇ ਖੜਦਾ ਉਰੇ ਆਰਾਮ ਨਾਲ ਖੜਦਾ।
ਹਾਂ ਠੀਕ ਹੈ, ਖੁੱਲੀ ਡੁੱਲੀ ਜਗ੍ਹਾ ਹੈ। ਹੋ ਸਾਹਮਣੇ ਮੇਨ ਰੋਡ ਆ ਗਿਆ ਹਨਾ, ਜ਼ੂਮ ਜ਼ੂਮ ਕਰਕੇ ਦਿਖਾ ਦੇ ਬਾਈ।
ਹਾਂ, ਉਹ ਆ ਗਿਆ ਸਾਹਮਣੇ, ਉਹ ਸਾਹਮਣੇ ਮੇਨ ਰੋਡ ਆ ਗਿਆ ਬਾਈ।
ਹੂੰ
ਮੇਨ ਰੋਡ ਤੋਂ ਉਹ ਦੂਜੀ ਗਲੀ 'ਚ ਨਹੀਂ ਜਾਣਾ, ਆਹ ਸਿੱਧਾ ਹੀ ਕੱਟ, ਸਿੱਧਾ ਹੀ ਚੜਦਾ, ਆਹ ਸਿੱਧੀ ਖੂੰਜੇ ਤੇ ਦੁਕਾਨ ਆ ਗਈ।
ਹੂੰ ਆਹ ਕੋਈ ਸਰਕਾਰੀ ਥਾਈ ਥੂਈ ਹੈ ਜਾਂ ਕੀ ਹੈ?
ਇਹ ਆਂਗਣਵਾੜੀ ਸੈਂਟਰ ਆ, ਪੰਚਾਇਤੀ ਦੁਕਾਨਾਂ ਨੇ, ਪੰਚਾਇਤੀ ਦੁਕਾਨਾਂ ਨੇ।
ਆਂਗਣਵਾੜੀ ਸੈਂਟਰ ਹੈ। ਹਾਂ ਹਾਂ ਹਾਂ, ਆਂਗਣਵਾੜੀ ਸੈਂਟਰ ਆ, ਆਂਗਣਵਾੜੀ ਸੈਂਟਰ ਦੇ ਜਮਾ ਕੋਲੇ ਆ। ਬਾਕੀ ਆਹ ਬੰਦਾ ਤੁਹਾਨੂੰ ਰੱਬ ਦਾ ਭਗਤ ਇੱਥੇ ਮਿਲੂਗਾ, ਇਹਦੋਂ ਪੁੱਛ ਕੇ ਫੋਟੋ ਫੋਟੋ ਖਿਚਾ ਕੇ ਜਾਇਆ ਕਰੋ
ਰੇਟ ਦਾ
ਇਹ ਪ੍ਰਧਾਨ ਜੀ ਨੇ।
ਬਿਲਕੁਲ ਨਾਲ।
ਬਾਹਲਾ ਵੱਟਾ ਹੈ,
ਹਾਂ, ਆ
ਠੀਕ ਹੈ
ਰੇਟ ਦਾ ਬਾਈ ਬਾਹਲਾ ਫਰਕ ਹੈ
ਬਾਈ ਖੜਾ, ਇਹਨਾਂ ਨੂੰ ਵੀ ਆਪਾਂ ਪ੍ਰੋਡਕਟ ਦਿੱਤੇ ਬਾਈ, ਕਿਵੇਂ ਲੱਗੇ
ਠੀਕ ਹੈ।
ਬਾਈ, ਰੇਟ ਦਾ ਬਾਹਲਾ ਫਰਕ
ਤੇ ਕੀ ਕਾਹਦਾ ਕਾਹਦੀ ਖੇਤੀ ਕਰਦੇ ਹੋ ਬਾਈ?
ਰੇਟ ਦਾ?
ਬਾਈ। ਸਾਰਾ ਕੁਝ ਹੀ ਕਰਦੇ ਆ ਬਾਈ, ਮੱਕੀ ਦਾ ਬੀਜ ਗਏ ਵੇ ਬਾਈ, ਗੇੜੇ ਤਾਂ ਕਰਦੇ ਤਾਂ ਤਾਏ ਦਾ ਮੁੰਡਾ ਕਰਦਾ ਬਾਈ, ਸਿੱਧੀ ਗੱਲ ਦੱਸ ਦਿੰਦੇ
ਤੂੰ ਤਾਂ ਮੈਨੂੰ ਲੱਗਦਾ ਗੇੜੇ ਗੂੜੇ ਦੇਣ ਵਾਲਾ ਹੀ ਲੱਗਦਾ, ਬਾਪੂ ਹੋਰੀ ਕਰਦੇ ਆ ਖੇਤੀ ਹਨਾ। ਹਾਂ ਨਹੀਂ ਠੀਕ ਹੈ ਬਾਈ ਯਾਰ ਹਨਾ। ਅੱਛਾ ਕਿਵੇਂ ਆ ਫਿਰ ਇਹਦੇ ਦਵਾਈ ਦਵੂਈ ਦਾ ਰੇਟ ਠੀਕ ਦੀ?
ਬਾਈ। ਮਹਾ ਬਾਈ ਬਾਹਲਾ ਫਰਕ ਆ ਯਾਰ, ਉਹਨੇ ਆ ਤੇਲ ਹੀ ਮੱਚ ਜਾਂਦਾ ਜਿੰਨੇ ਦੀ ਦਵਾਈ ਆਉਂਦੀ ਆ, ਉਹ ਕਲਮ ਚ ਮਾਰਦੇ ਆ ਬਾਈ, ਤੈਨੂੰ ਪਤਾ।
ਹਾਂ ਕਲਮ ਚ ਮਾਰਦੇ ਆ, ਸਹੀ ਗੱਲ ਆ।
ਅਗਲਾ ਕਹਿੰਦਾ ਆਧਾਰ ਕਰ ਲਓ ਜਦੋਂ ਪੈਸੇ ਆ ਗਏ, ਤੁਹਾਡੇ ਕਿੱਥੇ ਜਾਂਦੇ ਆ ਸੇਠ ਹੋਰੀ ਕਹਿਣ
ਹਾਂ
ਛੋਟੇ ਕਿੱਥੇ ਆ?
ਤੇ ਆਪਦੇ ਬੰਦੇ ਆ, ਕੋਈ ਗੱਲ ਨਹੀਂ ਕਰ ਲਾਂਗੇ।
ਹਾਂ
ਇਹ ਬਾਈ ਐਂ ਰਗੜਦੇ ਆ ਮੰਡੀ, ਇੱਥੇ ਸਾਢੇ ਨੌ ਸੌ ਦਾ ਦਿੰਦੇ ਆ ਬਾਈ ਪੈਕਟ, ਉੱਥੇ ਇੱਕ ਹਜ਼ਾਰ ਪੰਜਾਹ ਦਾ, ਸੌ ਰੁਪਈਏ ਦਾ ਪੈ ਗਿਆ, ਦਸ ਪੈਕਟ ਹਜ਼ਾਰ ਗਏ, ਦੋ ਦਿਹਾੜੀਆਂ ਬਚ ਗਈਆਂ ਬਾਈ।
ਹਾਂ ਦੇਖ ਲੈ ਫਿਰ, ਸਹੀ ਗੱਲ ਆ ਬਾਈ।
ਫਰਕ ਤਾਂ ਫਰਕ ਹੀ ਕਿਹਾ ਜਾਊ ਬਾਈ।
ਫਰਕ ਦਾ ਫਰਕ ਹੀ ਕਿਹਾ ਜਾਊ ਭਰਾਵੋ, ਜਿੰਨਾ ਟਾਈਮ ਇਹੋ ਜਿਹੇ ਨਵੇਂ ਮੁੰਡੇ ਆਹ ਸੋਚ ਨਹੀਂ ਨਾ ਲੈ ਕੇ ਆਉਂਦੇ ਜਿਹੜੀ ਸਮਰੇ ਬਾਈ ਦੀ ਆ।
ਇਹ ਲੋਕ ਕਹਿੰਦੇ ਆ ਬਾਈ ਕੈਨੇਡਾ ਕੈਨੇਡਾ, ਇੱਥੇ ਹੀ ਕੈਨੇਡਾ ਬਾਈ ਆਪਣਾ।
ਇੱਥੇ ਹੀ ਕੈਨੇਡਾ, ਸਹੀ ਗੱਲ ਆ ਬਿਲਕੁਲ ਬਾਈ। ਸੋ ਠੀਕ ਆ ਬਾਈ, ਧੰਨਵਾਦ, ਮਿਹਰਬਾਨੀ, thank you.
ਠੀਕ ਆ ਬਾਈ, ਧੰਨਵਾਦ।